Cup ਹੋਵੇਗਾ ਤੇ ਲੋਪੋਂ ਵਾਲੇ ਅਮਨੇ ਦਾ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕੀਤਾ ਜਾਵੇਗਾ। ਲੋਪੋਂ ਵਾਲੇ ਅਮਨੇ ਦਾ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਜੰਡਪੁਰ ਦੇ ਵਿੱਚ ਕੀਤਾ ਜਾਵੇਗਾ ਅਗਲੇ ਵਰੇ ਇੱਕ ਫਰਵਰੀ ਦੋ ਹਜ਼ਾਰ ਛੱਬੀ। ਬੈਸਟਾਂ ਨੂੰ ਗੱਡੀਆਂ, ਮੇਜਰ ਲੀਗ ਦੇ ਮੈਚ ਹੋਣਗੇ। ਮੈਂ ਵੀ ਅਮਨਿਆ ਕਰਦੇ ਗੱਲ।
ਲਓ ਬੰਟੀ ਇਸ ਵੇਲੇ ਪਹਿਲੀ ਰੇਡ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ, ਸਾਹੋਕੇ ਵਾਲਾ ਟੱਕਰ ਸਿਰੇ ਦੀ, ਨੰਬਰ ਬੰਟੀ ਦਾ, ਨੰਬਰ ਇਸ ਵੇਲੇ ਬੰਟੀ ਦਾ। ਹਰਪ੍ਰੀਤ ਪੀਤੇ ਦਾ ਧੰਨਵਾਦ ਹੈ। ਲੈ ਵੀ ਪੀਤੇ, ਤੂੰ ਅਨਾਉਂਸ ਕਰ ਦਿੱਤਾ, ਆ ਗਿਆ। ਆਪਾਂ ਉਹ ਕਿਸੇ ਖਿਡਾਰੀ ਦਾ ਹੀ ਮਾਣ ਕਰ ਦਿਆਂਗੇ। ਹਰ ਸਾਹਮਣੇ ਵੇਖਦਾ ਸੁਲਤਾਨ, ਸੁਲਤਾਨ ਤਕੜਾ ਨੰਬਰ ਜੋੜਦਾ। ਉਹ ਮੋਰਿੰਡੇ ਵਾਲੇ, ਫਾਈਨਲ ਦਾ ਨਜ਼ਾਰਾ ਕਿਹਨੇ ਕਿਹਨੇ ਲੈਣਾ? ਲਲਕਾਰੇ ਮੋਰਿੰਡੇ ਦੇ ਵਿੱਚ ਵੱਜਣੇ ਸ਼ੁਰੂ ਹੋ ਗਿਆ। ਨਿੱਕਾ ਨਦੋਰ ਵਾਲਾ ਤਕੜਾ ਨੰਬਰ ਜੋੜਦਾ ਹੋਇਆ। ਕਕਰਾਲੀ ਸਾਹਿਬ, ਕਰ ਦਿਓ ਸਿਫਤ ਮੁੰਡੇ ਦੀ।
ਲਓ ਕਰਮਜੀਤ ਘਣਗਸ ਕਹਿੰਦੇ ਰੇਡ ਪਾਉਣੀ ਮੈਦਾਨ ਦੇ ਵਿੱਚ ਤਿਆਰ ਹੈ। ਸ਼ੀਸ਼ਰ ਵਾਲਾ ਬੁਰੀਆ, ਇਹ ਪੰਜ ਹਾਰਲਿਆਂ ਦਾ ਜੇਤੂ ਆ। ਇਸ ਸੀਜ਼ਨ ਦੇ ਵਿੱਚ ਇਸ ਗੱਭਰੂ ਨੇ ਪੰਜ ਹਾਰਲੇ ਜਿੱਤ ਕੇ ਦੁਨੀਆ ਦੇ ਵਿੱਚ ਧੁੰਮ ਪਾਈ ਹੋਈ ਹੈ। ਇੱਕ ਵਾਰ ਤਾੜੀਆਂ ਨੌਜਵਾਨ ਦੇ ਲਈ ਮਾਰ ਦਿਓ। ਤੁਹਾਡਾ ਦਿਲੋਂ ਧੰਨਵਾਦ ਹੈ। ਪਰ ਵੇਖਦੇ ਵੀ ਸਾਹਮਣੇ ਐਨ ਹਿੱਕ ਜ਼ੋਰ ਦੇ ਨਾਲ ਐਨ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਾਹ ਓਏ ਨੌਜਵਾਨਾਂ, ਧਾਕੜ ਗੋਗੜੀਆਂ ਵਾਲਾ ਨਹੀਂ ਰੋਕ ਸਕਿਆ ਇਸ ਨੌਜਵਾਨ ਨੂੰ। ਇਹ ਪੁਆਇੰਟ ਧਾਵੀ ਨੇ ਜੋੜਿਆ। ਨੌਜਵਾਨ ਗੋਰਾ ਰੇਡ ਪਾਉਣ ਲਈ ਤਿਆਰ ਹੈ। ਜਦੋਂ ਆਸ ਮਾਲਕ ਤੇ ਰੱਖੀ ਹੋਵੇ ਤਾਂ ਫਿਰ ਫਿਕਰ ਦੀ ਮਾਲਕੀ ਕਰਦਾ ਹੈ, ਤਾਂ ਫਿਰ ਫਿਕਰ ਵੀ ਮਾਲਕ ਹੀ ਕਰਦਾ। ਲੋਪੋਂ ਵਾਲਿਆ,
ਫਿਕਰ ਵੀ ਮਾਲਕ ਹੀ ਕਰਦਾ ਹੈ। ਕਕਰਾਲੀ ਸਾਹਿਬ ਨੇ ਗੱਲ ਸਿਰੇ ਦੀ ਆਖੀ ਹੈ। ਹਰ ਸਾਲੂ ਵਾਲਾ ਗੋਰਾ ਹੈ, ਇਸ ਲਈ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸਾਹੋਕੇ ਵਾਲਾ ਰਵੀ ਹੈ, ਇਹ ਕੈਨੇਡਾ ਕੱਪ ਦਾ ਬੈਸਟ ਹੈ। ਸਿਰਾ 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 ਮੋਰਿੰਡੇ ਦੇ ਮੇਲੇ ਤੇ ਆਓ ਸਿਰਾ ਹੋਈ ਜਾਂਦਾ ਹੈ। ਸਾਹੋਕੇ ਵਾਲਾ, ਰਸਾਲੂ ਵਾਲਾ, ਸਿਰਾ ਸਿਰਾ। ਕਿ ਇੱਥੇ ਹੋਣ ਸਲਾਮਾਂ ਯੁਰਤਾਂ ਨੂੰ, ਕਦਰ ਨਾ ਪੈਂਦੀ ਚੰਮਦੀ ਏ, ਕੁੜੀਏ ਨੀ ਮਿੱਟੀ ਮਾਲਵੇ ਦੀ, ਬੰਦੇ ਅੱਤ
ਅੱਤ ਕਰਾਉਣੇ ਜੰਮਦੀ ਹੈ। ਪਰਮਿੰਦਰ ਸਾਡਾ ਵੀਰ ਆਸਟ੍ਰੇਲੀਆ ਤੇ ਬਜੀਤ ਕੰਗ ਕੈਨੇਡਾ ਵਾਲਾ, ਉਹ ਗੁਰੂ ਸ਼ੇਰਗਿੱਲ ਦੇ ਪਰਮ ਪਿਆਰੇ ਮਿੱਤਰ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਓ ਛੰਨਾ ਵਾਲਾ ਪਾਲੀ, ਮੁੰਡਾ ਪਟਿਆਲੇ ਵਾਲਾ, ਮੁੰਡਾ ਅਮਰੀਕਾ ਵਾਲਾ, ਆਹ ਮੁੰਡਾ ਪਟਿਆਲੇ ਵਾਲਾ, ਮੁੰਡਾ ਕਹਿੰਦੇ ਅਮਰੀਕਾ ਵਾਲਾ ਐਨ ਬਾਟਾਂ ਵੜਦਾ ਫਿਰਦਾ, ਵਧੀਆ ਪੁਆਇੰਟ ਜੁੜ ਗਿਆ। ਜੇ ਬੰਟੀ ਅੱਜ ਬੈਸਟ ਬਣ ਗਿਆ ਤੇ ਪੰਜ ਕੱਪਾਂ ਦਾ ਬੈਸਟ ਬਣਨਾ ਹੈ, ਇਹ ਵੀ ਰਿਕਾਰਡ ਬਣਨਾ ਹੈ। ਅੱਜ ਮੇਜਰ ਲੀਗ ਦੇ ਕਈ ਰਿਕਾਰਡ ਬਣਦੇ ਹੈ, ਅੱਜ ਮੇਜਰ ਲੀਗ ਦੇ ਕਈ ਰਿਕਾਰਡ ਬਣਦੇ ਹੈ, ਕਈ ਰਿਕਾਰਡ ਟੁੱਟਣੇ ਹੈ, ਕਈ ਬਣਦੇ ਹੈ। ਆਹ ਰੇਡ ਪਾਉਣ ਲਈ ਦੇਸੀ ਫਰਮਾਣੇ ਵਾਲਾ ਮੈਦਾਨ ਦੇ ਵਿੱਚ ਤਿਆਰ ਹੈ, ਸ਼ੀਲੂ ਤਿਆਰ ਹੈ ਤੇ ਜੱਸਾ ਤਿਆਰ ਹੈ, ਧਾਕੜ ਤਿਆਰ ਹੈ, ਸੀਚੇ ਵਾਲੀਆ ਤਿਆਰ ਹੈ। ਕੌਣ ਦੋ ਹੱਥ ਕਰਦਾ ਹੈ? ਗੱਲ ਸਮੇਂ ਦੀ ਹੋਣੀ ਹੈ, ਆਹ ਗੱਲ ਸਮੇਂ ਦੀ ਹੋਣੀ ਹੈ। ਬੋਲਿਆ ਹੋਇਆ ਧਾਵਾ, ਕੌਣ ਨੌਜਵਾਨ ਰੋਕਣ ਦੀ ਗੱਲ ਕਰਦਾ ਹੈ? ਇਹ ਫਰਮਾਣੇ ਵਾਲਾ ਦੇਸੀ ਹੈ, ਇਹ ਸ਼ਾਹ ਕੋਟੀਆਂ ਦਾ ਦੇਸੀ ਹੈ।
ਪਲੀਜ਼ ਮੈਚ ਰੋਕ ਦਿਓ। ਆ ਜਿੰਨੇ ਫੋਟੋਗ੍ਰਾਫਰ ਆ, ਪਲੀਜ਼ ਬਾਹਰ ਚਲੋ ਬਾਈ ਯਾਰ, ਕਬੱਡੀ ਵੇਖ ਲੈਣ ਦਿਓ ਲੋਕਾਂ ਨੂੰ, ਬਾਹਰ ਚਲੋ। ਫੈਡਰੇਸ਼ਨ ਦਾ ਮੈਚ ਹੈ, ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਬਾਹਰਲੀ ਸਾਈਡ ਚਲੋ।
ਕਰਾਓ ਜੀ ਮੈਚ ਸ਼ੁਰੂ। ਨਿੱਕੇ ਦੀ ਰੇਡ ਪੈ ਗਈ, ਕਕਰਾਲੀ ਸਾਹਿਬ ਕਰਿਓ ਗੱਲ।
ਲਓ, ਨਦੋਰ ਵਾਲਾ ਨਿੱਕਾ ਰੇਡ ਪਾਉਣੀ ਮੈਦਾਨ ਦੇ ਵਿੱਚ ਫੇਰ ਤਿਆਰ ਹੈ। ਇਹ ਨੌਜਵਾਨ ਕਹਿੰਦੇ ਇਸ ਸੀਜ਼ਨ ਦੇ ਵਿੱਚ ਇਹ ਵੀ ਕਈ ਰਿਕਾਰਡ ਬਣਾਉਣ ਜਾ ਰਿਹਾ ਹੈ। ਨਦੋਰ ਵਾਲਾ ਨਿੱਕਾ ਵੀ ਕਈ ਰਿਕਾਰਡ ਬਣਾਉਣ ਜਾ ਰਿਹਾ ਹੈ। ਲਓ, ਪ੍ਰੀਤਮ ਭਲਵਾਨ ਦਾ ਪੁੱਤਰ ਘੜੂਏ ਵਾਲਾ ਸੁਲਤਾਨ ਦੱਲੀ ਦਾ ਵੀਰ ਰੇਡ ਪਾ ਰਿਹਾ। ਅੱਜ ਕਹਿੰਦੇ ਦੱਲੀ ਵੀ ਅਮਰੀਕਾ ਤੋਂ ਆਇਆ ਹੋਇਆ ਹੈ, ਉਹ ਵੀ ਆਨੰਦ ਮਾਣ ਰਿਹਾ। ਲਓ, ਸੁਲਤਾਨ ਦੀ ਰੇਡ ਤੇ ਨੌਜਵਾਨ ਨੇ ਗਿੱਟਾ ਫੇਰ ਗੁੱਟ ਲੱਗਿਆ ਹੋਇਆ ਜ਼ੋਰ ਆ, ਚੱਪਾ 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 ਚਰਖਾ ਚੱਲਦਾ, ਪਰ ਸੁਲਤਾਨ ਭੱਜ ਗਿਆ, ਸੁਲਤਾਨ ਭੱਜ ਗਿਆ, ਬੰਟੀ ਆ ਗਿਆ।
ਬੰਟੀ ਆ ਗਿਆ। ਪਿਛਲੇ ਚਾਰ ਕੱਪਾਂ ਦਾ ਬੈਸਟ ਹੈ ਮੇਰੇ ਵੀਰੋ। ਇਹ ਹੈ ਗੁਰਵਿੰਦਰ ਸਿੰਘ ਕੋਲੀਆਂ ਵਾਲ ਦਾ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਬੰਟੀ। ਚਾਰ ਜਾਫੀ ਤਿਆਰ ਨੇ, ਹੁਣ ਕਿਹੜਾ ਖਿਡਾਰੀ ਲਾ ਕੇ ਜੱਫਾ ਬੱਲੇ ਬੱਲੇ ਕਰਵਾਵੇਗਾ? ਆ ਚੱਕ ਸਾਬੂ ਵਾਲਾ ਸੋਹਣਾ ਹੈ, ਪਰ ਨੰਬਰ ਬੰਟੀ ਦਾ, ਨੰਬਰ ਬੰਟੀ ਦਾ। ਆ ਬੂਰੀਆ ਹੈ, ਇਹਨੂੰ ਹਾਰ ਲਿਆਂ ਦਾ ਜੇਤੂ ਆਖਿਆ ਜਾਂਦਾ ਹੈ, ਇਹਨੂੰ ਹਾਰ ਲਿਆਂ ਦਾ ਜੇਤੂ ਆਖਿਆ ਜਾਂਦਾ ਹੈ। ਇਹਨੇ ਕਈ ਹਾਰਲੇ ਜਿੱਤੇ ਹੈ। ਆਹ ਵੇਖਦਾ ਵੀ ਇਸ ਵੇਲੇ ਸ਼ਾਹਕੋਟ ਦੀ ਟੀਮ ਲਈ ਤਕੜਾ ਨੰਬਰ ਜੋੜਦਾ ਹੋਇਆ ਗੋਰੇ ਦੀ ਰੇਡ ਕਕਰਾਲੀ ਸਾਹਿਬ ਦੇ
ਕੋਲ। ਰੇਡ ਪਾਉਣੀ ਮੈਦਾਨ ਦੇ ਵਿੱਚ ਫੇਰ ਤਿਆਰ ਹੈ ਕਿ ਬਾਜ ਉੱਚੀਆਂ ਉਡਾਰੀਆਂ ਮਾਰਨ ਲਈ ਕਦੇ ਕਬੂਤਰਾਂ ਨਾਲ ਸਲਾਹ ਨਹੀਂ ਕਰਦੇ। ਜਦੋਂ ਸ਼ੇਰ ਸ਼ਿਕਾਰ ਤੇ ਨਿਕਲਦੇ ਆ, ਕਦੇ ਗਿੱਦੜਾਂ ਦੀ ਪਰਵਾਹ ਨਹੀਂ ਕਰਦੇ। ਜਦੋਂ ਸ਼ੇਰ ਸ਼ਿਕਾਰ ਤੇ ਨਿਕਲਦੇ ਆ, ਫਿਰ ਗਿੱਦੜਾਂ ਦੀ ਪਰਵਾਹ ਨਹੀਂ ਕਰਦੇ। ਆ ਇਹ ਨੌਜਵਾਨ ਗੋਰਾ, ਆ ਗੋਰਾ, ਗੋਰਾ ਤੇ ਸੋਨੀ, ਗੋਰਾ ਤੇ ਸੋਨੀ, ਪਰ ਗੋਰਾ ਭੱਜਾ ਜਾਂਦਾ। ਇੱਕ ਹੋਰ ਪੁਆਇੰਟ ਜੋੜਨ ਦੇ ਵਿੱਚ ਕਾਮਯਾਬੀ ਹਾਸਲ ਕਰ ਗਿਆ। ਇੱਕ ਇੱਕ ਕਬੱਡੀ ਦਾ ਨਜ਼ਾਰਾ ਬਣਿਆ ਹੋਇਆ ਹੈ। ਛੰਨਾ ਵਾਲਾ ਪਾਲੀ, ਆਹ ਛੰਨਾ ਵਾਲਾ ਪਾਲੀ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਸ਼ੀਲੂ ਦੁਨੀਆ ਦਾ ਟੱਪਰ ਹੈ ਤੇ ਨਾਲ ਉਹਦੇ ਸਾਥੀ ਕਹਿੰਦੇ ਤਿਆਰੀ ਦੇ ਵਿੱਚ ਹੈ। ਬੇ ਆਫ ਪਲੰਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਦੀ ਟੀਮ ਹੈ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਇਸ ਸੀਜ਼ਨ ਦਾ last kabaddi cup, last final match, ਇਤਿਹਾਸ ਸੁਨਹਿਰੀ ਅੱਖਰਾਂ ਦੇ ਨਾਲ ਸੁਨਹਿਰੀ ਪੰਨਿਆਂ ਤੇ।
ਸ਼ੀਲੂ ਤੇ ਪਾਲੀ, ਵਾਰ ਨਹੀਂ ਜਾਂਦਾ ਕਾਲੀ। ਓ ਮੋਰਿੰਡੇ ਵਾਲੇ ਨਜ਼ਾਰਾ ਆ ਰਿਹਾ ਕਿ ਨਹੀਂ? ਮੋਰਿੰਡੇ 'ਚ ਧੁੰਮਾਂ ਪਈਆਂ ਪਈਆਂ। ਅੱਜ ਸਿਰੇ ਦਾ ਮੇਲਾ ਹੈ, ਅੱਜ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਇਹ ਲਾਸਟ ਕੱਪ ਹੈ, ਗਲੈਡੀਏਟਰ ਦੀ ਖੇਡ ਸੰਸਥਾ ਹੈ। ਆਹ ਨਦੋਰ ਵਾਲਾ ਨਿੱਕਾ ਸਿਰੇ ਦਾ ਨੰਬਰ ਜੋੜਦਾ ਹੋਇਆ। ਦੇਸੀ ਦੀ ਰੇਡ ਤੇ ਕਕਰਾਲੀ ਸਾਹਿਬ ਦੇ ਬੋਲ।
ਦੇਸੀ ਫਰਮਾੜੇ ਵਾਲਾ ਰੇਡ ਪਾਉਣੀ ਮੈਦਾਨ ਦੇ ਵਿੱਚ ਫਿਰ ਵਧਿਆ ਹੋਇਆ ਹੈ। ਬਾਵੇ ਨੌਜਵਾਨਾਂ, ਆਹ ਸੀਚੇ ਵਾਲੀਆ, ਇਹ ਪਿੰਦੋ ਹੈ, ਇਹ ਵਾਹਿਗੁਰੂ ਦਾ ਵੀਰ ਹੈ ਪਿੰਦੋ ਸੀਚੇ ਵਾਲੀਆ। ਵਧੀਆ ਟਰਾਈ ਕੀਤੀ ਹੈ, ਧਾਵੀ ਨੇ ਤਕੜਾ ਪੁਆਇੰਟ ਜੋੜਿਆ। ਅਗਲੀ ਰੇਡ ਪਾਉਣ ਲਈ ਬੰਟੀ ਕੋਲੇ ਵਾਲੇ ਦੀ ਧਰਤੀ ਹੈ। ਇਹ ਜੰਡਪੁਰੀਏ ਕਹਿੰਦੇ ਪੀਤੇ ਦੇ ਨਾਲ ਯਾਰੀ ਹੈ। ਆਹ ਜੰਡਪੁਰੀਏ ਪੀਤੇ ਦੇ ਨਾਲ ਯਾਰੀ ਹੈ। ਸੁਰਿੰਦਰ ਚੀਮਾ ਤੇ ਨਾਲ ਭੀਮੇ ਜੀ ਪੁੱਜੇ ਹੋਏ ਆ। ਰੁੜਕੀ ਵਾਲਾ ਫਤਿਹ ਵੀ ਆਇਆ ਹੋਇਆ। ਬੰਟੀ ਦਾ ਬੋਲਿਆ ਹੋਇਆ ਧਾਵਾ। ਆਹ ਨੌਜਵਾਨ ਸੋਹਣ ਇਸ ਵੇ ਕੋਸ਼ਿਸ਼ ਕਰਦਾ, ਪਰ ਖਾਲਸੇ ਨੇ ਐਲਾਨ ਕਰ ਦਿੱਤਾ ਵੀ ਪੁਆਇੰਟ ਧਾਵੀ ਦਾ। ਉਧਰ ਕਾਲੀ ਬਡਾਲੇ ਵੱਲੋਂ ਇਸ ਰੇਡ ਤੇ ਇੱਕ ਹਜ਼ਾਰ, ਇਸੇ ਰੇਡ ਤੇ ਇੱਕੋ ਰੇਡ ਤੇ ਇੱਕ ਹਜ਼ਾਰ ਲੱਗਿਆ ਹੋਇਆ। ਪ੍ਰੀਤਮ ਭਲਵਾਨ ਦਾ ਪੁੱਤਰ ਪਾ ਕੇ ਰੇਡ ਪੁਆਇੰਟ ਜੋੜ ਗਿਆ ਤੇ ਇੱਕ ਹਜ਼ਾਰ ਜਿੱਤ ਗਿਆ।
ਗੋਰਾ ਰਸਾਲੂ ਵਾਲਾ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ। ਸਾਰੀ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਪੁੱਜੀ ਹੋਈ ਸੰਗਤ ਦਾ ਧੰਨਵਾਦ ਹੈ। ਆਹ ਨੌਜਵਾਨ ਗੋਰਾ ਇਸ ਲਈ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਦੀਸ਼ਾ ਕਪਤਾਨ ਹੈ, ਨਾਲ ਕਹਿੰਦੇ ਸੋਨੀ ਹੈ, ਉਰਲੀ ਕੰਨੀ ਤੇ ਵੇਖਦਾ ਵੀ ਅਰਸ਼ ਹੈ, ਚੱਕ ਸਾਬੂ ਵਾਲਾ ਸੋਹਣ ਹੈ, ਪਰ ਗੋਰਾ ਇਸ ਵੇਲੇ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਪੂਰੀਏ ਦੀ ਰੇਡ, ਇਹ ਸੁਪਰ ਫਾਈਨਲ ਹੈ, ਤੋ ਇਧਰ ਕੋਨੀ ਜੀ ਧਿਆਨ ਦਿਓ, ਖਿਡਾਰੀ ਦੇ ਐਨ ਸਾਹਮਣੇ ਨੌਜਵਾਨ ਦੀ ਪਈ ਰੇਡ। ਚਾਰ ਜਾਫੀ ਬੇ ਪਲੰਟੀ ਅਵਤਾਰ ਤਾਰੀ ਦੀ ਟੀਮ ਮਠੱਡਿਆਂ ਦੇ ਦੀਪ ਦੀ ਰਣਜੀਤ ਰਾਏ ਦੀ, ਸਤਨਾਮ ਬੈਸ ਉਹਨਾਂ ਦੀ ਟੀਮ ਹੈ। ਦੂਸਰੇ ਪਾਸੇ ਰੁੜਕੇ ਦੇ ਬਲਜੀਤ ਸੰਧੂ ਦੀ ਟੀਮ ਖੇਡ ਰਹੀ ਹੈ। Bay Area kabaddi club, metro kabaddi club ਵਾਲਿਆਂ ਦੀ ਟੀਮ ਖੇਡ ਰਹੀ ਹੈ। ਵੈਨਕੂਵਰ ਵਾਲਿਆਂ ਦੀ ਟੀਮ ਖੇਡ ਰਹੀ ਹੈ। ਘੜੂਏ ਵਾਲਾ ਭੂਰਾ ਆਇਆ ਹੋਇਆ ਕੈਨੇਡਾ ਤੋਂ, ਇਹ ਭੂਰੇ ਘੜੂਏ ਵਾਲੇ ਦੀ ਟੀਮ ਹੈ। ਸਾਹਮਣੇ ਸਿਰਾਵੇ ਗੱਭਰੂਆ, ਸਿਰਾਵੇ ਗੱਭਰੂ ਹੈ, ਐਨ ਬੱਲੇ ਬੱਲੇ ਕਰਵਾ ਦਿੱਤੀ ਹੈ। ਹਰ ਸ਼ੈ ਬੁੱਕਣ ਵਾਲੀ ਹੈ, ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਉਧਰ ਸੰਨੀ ਗਰੇਵਾਲ ਪੁੱਜਿਆ ਹੋਇਆ, ਕਲਰਫੁਲ ਪੇਂਟਿੰਗ ਵਾਲਾ ਹਰਜਾਪ ਜੌਲ ਪੁੱਜਿਆ ਹੋਇਆ। ਸਾਂਝੇ ਟੀਵੀ ਦੀ ਗੱਲ ਹੁੰਦੀ ਹੈ ਔਰ ਸਾਹਮਣੇ ਦੇਸੀ ਦੀ ਰੇਡ ਕਕਰਾਲੀ ਸਾਹਿਬ ਦੇ ਬੋਲ।
ਲਓ ਕਹਿੰਦੇ ਯੂ ਐਸ ਏ ਦਾ ਸ਼ੀਲੂ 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 ਈਲੂ ਇਲੂ ਈਲੂ ਇਲੂ ਕਰਾ ਗਿਆ ਇਲੂ ਇਲੂ ਪਰਮਿੰਦਰ ਯੂ ਐਸ ਏ ਤੇ ਨਾਲ ਸਾਡਾ ਰੰਗੀ ਵੀਰ ਤੇ ਬਜੀਤ ਕੰਗ ਕਹਿੰਦੇ ਕੈਨੇਡਾ ਵਾਲਾ, ਉਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ।
ਸ਼ੀਲੂ
ਗੁਰੂ ਸ਼ੇਰ ਸਾਡਾ ਵੀਰ ਤੇ ਮੰਨੇ ਕੰਗ, ਉਹਨਾਂ ਦਾ ਧੰਨਵਾਦ ਹੈ, ਜਿਹੜੇ ਕਿ ਗੁਰੂ ਸ਼ੇਰ ਗੁਰੂ ਸ਼ੇਰਗਿੱਲ ਦੇ ਪਰਮ ਪਿਆਰੇ ਮਿੱਤਰ ਹੈ, ਮਨਦੀਪ ਬਾਜਵੇ ਦੇ ਪਰਮ ਪਿਆਰੇ ਮਿੱਤਰ ਨੇ।
ਕਾਲੀ ਬੜਵਾਲੀ ਵੱਲੋਂ ਇੱਕ ਹਜ਼ਾਰ ਜੰਡ ਜੀ ਲੈ ਲਿਓ, ਇਧਰ ਸ਼ੀਲੂ ਦੇ ਲਈ ਆਇਆ ਇੱਕ ਹਜ਼ਾਰ ਰੁਪਇਆ, ਇਧਰੋਂ ਪ੍ਰਾਪਤ ਕਰ ਲਿਓ।
ਪਰਮਿੰਦਰ ਆਸਟ੍ਰੇਲੀਆ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਲਾਲੀ ਵੀਰ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲਾਲੀ ਵੀਰ ਕਹਿੰਦਾ ਵੀ ਸੁਲਤਾਨ ਦੀਆਂ ਦੋ ਕਬੱਡੀਆਂ ਦੋ ਹਜ਼ਾਰ ਦੀਆਂ ਪੈਣਗੀਆਂ। ਜਿਹੜਾ ਲਾਈਵ ਵਾਲਾ ਕੈਮਰਾ ਉਹ ਕਲੀਅਰ ਕਰ ਰਹੇ ਹੋ ਜੀ, ਉਹਨੇ ਮੂਹਰੇ ਨਾ ਕੋਈ ਵੀਰ ਖੜੇ। ਹਾਂ, ਇੱਕ ਹਜ਼ਾਰ ਲੈ ਲਈ ਵੀਰ ਤੋਂ ਇਧਰਲੀ ਸਾਈਡ, ਇਧਰ ਕਾਲੀ ਵੀਰ ਉਹਨਾਂ ਤੋਂ।
ਮਨਪ੍ਰੀਤ ਯੂ ਐਸ ਏ, ਪਰਮਿੰਦਰ ਕਹਿੰਦੇ ਆਸਟ੍ਰੇਲੀਆ ਤੇ ਨਾਲ ਸਾਡਾ ਵੀਰ ਗੁਰੂ ਸ਼ੇਰਗਿੱਲ। ਬਹੁਤ ਵੱਡੀ ਮਿਹਨਤ ਹੈ, ਪਿਆਰ ਹੈ ਗਿੰਨੀ ਦੇ ਨਾਲ, ਕਮਲ ਰੱਕੜ ਉਹਨਾਂ ਦੇ ਨਾਲ। ਆਓ ਵੇਖਦੇ ਹਾਂ ਨੌਜਵਾਨ ਨਿੱਕਾ ਨਦੋਰ ਵਾਲਾ ਅਗਲੀ ਰੇਡ ਪਾਉਣ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਸ਼ਾਹ ਕੋਟੀਏ ਚਾਰ ਜਾਫੀ, ਇੰਦਰਪਾਲ ਬਾਜਵੇ ਦੀ ਟੀਮ ਹੈ, ਬਜੀਤ ਸੰਧੂ ਦੀ ਕਹਿੰਦੇ ਐਨ ਵੱਡੀ ਟੀਮ ਮੈਦਾਨ ਦੇ ਵਿੱਚ ਉਤਾਰੀ ਹੋਈ ਹੈ। ਪਰ ਨਦੋਰ ਵਾਲਾ ਨਿੱਕਾ ਭੱਜਿਆ ਜਾਂਦਾ, ਇੱਕ ਹੋਰ ਪੁਆਇੰਟ ਜੁੜ ਗਿਆ ਕਿ ਬਾਪ ਤਕੜਾ ਖੇਡਿਆ, ਪੁੱਤ ਦੀ ਚੜ੍ਹਤ ਵੀ ਪਾਉਂਦਾ ਏ ਰੇਡ ਨਾਲ ਪੂਰੀ ਏ ਮੜਕ ਵੀ, ਆਹ ਪਾਉਂਦਾ ਏ ਰੇਡ ਨਾਲ ਪੂਰੀ ਏ ਮੜਕ ਵੀ। ਸ਼ੀਲੂ ਕਹਿੰਦਾ ਉਧਰਲੀ ਰੇਡ ਆਉਣ ਤੋਂ ਬਾਅਦ ਸੁਲਤਾਨਿਆ ਫੇਰ ਰੇਡ ਪਾਉਣੀ ਹੈ, ਸੁਲਤਾਨਿਆ ਫੇਰ ਫੇਰ ਰੇਡ ਪਾਉਣੀ ਹੈ।
ਬਹੁਤ ਬਹੁਤ ਧੰਨਵਾਦ ਸਾਰੀ ਫੈਡਰੇਸ਼ਨ ਦਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ। ਸਾਰੀ ਫੈਡਰੇਸ਼ਨ ਦਾ ਬਹੁਤ ਬਹੁਤ ਧੰਨਵਾਦ, ਪ੍ਰਬੰਧਕ ਕਮੇਟੀ ਵੱਲੋਂ, ਫੈਡਰੇਸ਼ਨ ਵੱਲੋਂ ਕਮੇਟੀ ਦਾ ਧੰਨਵਾਦ ਹੈ। ਜਿੰਨੇ ਵੀ ਟੂਰਨਾਮੈਂਟ ਡਰੋਲੀ ਭਾਈ ਤੋਂ ਲੈ ਕੇ ਅੱਜ ਮੋਰਿੰਡੇ ਤੱਕ ਜਿੰਨੀਆਂ ਕਮੇਟੀਆਂ ਨੇ ਸਾਥ ਦਿੱਤਾ ਹੈ, ਸਾਰਿਆਂ ਦਾ ਧੰਨਵਾਦ। ਬੋਰੀਆ ਤੇ ਸ਼ੀਲੂ, ਬੋਰੀਆ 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 ਹੋ ਗਈ ਦੁਨੀਆ ਦੇ ਵਿੱਚ। ਆਹ ਬੰਟੀ ਬੰਟੀ ਹੋਈ ਪਈ। ਕਕਰਾਲੀ ਸਾਹਿਬ ਕਰਿਓ ਗੱਲ ਯਾਰ। ਲਓ ਸਾਹਮਣੇ ਇਸ ਵੇਲੇ ਪਈ ਹੋਈ ਕਬੱਡੀ ਨੌਜਵਾਨ ਗੱਭਰੂ ਦੀ। ਚਾਰ ਜਾਫੀ ਤਿਆਰ ਨੇ, ਹੁਣ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ? ਗੱਲ ਸਮੇਂ ਦੀ, ਬੰਟੀ ਦੀ ਪਈ ਹੋਈ ਰੇਡ। ਆਓ ਵੇਖਦਾ ਵੀ ਨੰਬਰ ਜਿਹੜਾ ਹੈ ਬੇ ਆਫ ਪਲੰਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਸੁਲਤਾਨ ਦੀ ਕਬੱਡੀ, ਕਕਰਾਲੀ ਸਾਹਿਬ ਦੇ ਬੋਲ।
ਮਨਪ੍ਰੀਤ ਯੂ ਐਸ ਏ ਵੱਲੋਂ ਸ਼ੀਲੂ ਦੇ ਤਿੰਨ ਜੱਫਿਆਂ ਤੇ ਪੰਜ ਹਜ਼ਾਰ ਦਿੱਤਾ ਜਾਣਾ ਹੈ। ਬਾਈ ਇੱਕ ਵਾਰ ਦੱਸ ਦਿਆ ਕਰੋ, ਮੈਂ ਸੁਣ ਲੈਣਾ ਤੇ ਤੁਸੀਂ ਪਿੱਛੇ ਚਲੇ ਜਾਇਆ ਕਰੋ। ਮਨਪ੍ਰੀਤ ਯੂ ਐਸ ਏ ਵੱਲੋਂ ਸ਼ੀਲੂ ਦੇ ਤਿੰਨ ਜੱਫਿਆਂ ਦਾ ਪੰਜ ਹਜ਼ਾਰ।
ਤੇ ਪੰਜ ਹਜ਼ਾਰ ਲੈ ਵੀ ਲੱਲੇ ਕੀ ਤੇ ਦੱਸ ਤਾਂ ਸਹੀ। ਸ਼ੀਲੂ ਤੇ ਤਿੰਨ ਜੱਫਿਆਂ ਤੇ ਪੰਜ ਹਜ਼ਾਰ ਕਾੜੀ ਅਤੇ ਲੱਲੇ ਰੌਣੀ ਵੱਲੋਂ ਵੀ ਲੱਗ ਗਿਆ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਆਹ ਰੇਡ ਪਾਉਣੀ ਗੋਰਾ ਮੈਦਾਨ ਦੇ ਵਿੱਚ ਫੇਰ ਤਿਆਰ ਹੈ। ਆਹ ਇਹ ਨੌਜਵਾਨ ਗੋਰਾ ਹਰਿਆਣੇ ਵਾਲਾ ਇਸੇ ਸਾਲ ਉੱਠਿਆ ਤੇ ਪਹਿਲੇ ਸਾਲ ਹੀ ਧੁੰਮਾਂ ਪਾਈ ਜਾਂਦਾ ਹੈ। ਮੁੰਡਾ ਕਹਿੰਦੇ ਪਹਿਲੇ ਸਾਲ ਹੀ ਧੁੰਮਾਂ ਪਾਈ ਜਾਂਦਾ ਹੈ। ਲੈ ਵੀ ਲੋਪੋਂ ਵਾਲਿਆ ਕਰੀ ਗੱਲ।
ਲਓ ਪਾਲੀ ਫਤਿਹਗੜ੍ਹ ਛੰਨਾ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ ਹੈ। ਚਾਰ ਜਾਫੀ ਤਿਆਰ ਨੇ, ਹੁਣ ਚੌਂ ਦੇ ਵਿੱਚੋਂ ਕਿਹੜਾ ਗੱਭਰੂ ਲਾ ਕੇ ਜੱਫਾ ਬੱਲੇ ਬੱਲੇ ਕਰਵਾਵੇਗਾ? ਗੱਲ ਸਮੇਂ ਦੀ ਹੈ। ਐਨ ਧਾਵੀ ਦਾ ਬੋਲਿਆ ਹੈ ਧਾਵਾ ਮੇਰੇ ਵੀਰੋ, ਕੌਣ ਠੱਲਦਾ ਹੈ? ਸ਼ੀਲੂ ਹਰਿਆਣੇ ਦਾ ਜਾਫੀ ਹੈ ਟਿਕਾਣੇ ਦਾ, ਆਹ ਨਾਂ ਚੱਲਦਾ ਕਬੱਡੀ ਵਿੱਚ ਅੱਜ ਇਸ ਜਾਫੀ ਜਰਵਾਣੇ ਦਾ। ਇਹ ਹੈ ਸ਼ੀਲੂ ਹਰਿਆਣੇ ਦਾ ਜਾਫੀ ਹੈ ਟਿਕਾਣੇ ਦਾ, ਨਾਂ ਚੱਲਦਾ ਹੈ ਕਬੱਡੀ ਵਿੱਚ ਅੱਜ ਗੱਭਰੂ ਜਰਵਾਣੇ ਦਾ। ਬੰਟੀ ਦੀ ਰੇਡ ਖੇੜੇ ਦੀ ਆ ਪਿਆਰੀ। ਆਹ ਨੰਬਰ ਦਾ ਰੀਪਲੇ ਹੈ, ਜਦ ਪਾਲੀ ਨੇ ਰੇਡ ਪਾਈ ਸ਼ੀਲੂ ਨਾਲ ਟੱਕਰ ਹੋਈ, ਇਹ ਨੰਬਰ ਰੀਪਲੇ ਹੈ। ਸਾਹਮਣੇ ਵੇਖਦਾ ਵੀ ਬੰਟੀ ਤਗੜਾ ਨੰਬਰ ਆਪਣੀ ਟੀਮ ਲਈ ਜੁੜ ਗਿਆ। ਪੂਰੀਏ ਦੀ ਰੇਡ ਕਕਰਾਲੀ ਸਾਹਿਬ ਪੈ ਰਹੀ ਹੈ।
ਲਓ ਤਾਜਪੁਰੀਏ ਸੁਪਿੰਦਰ ਵੱਲੋਂ ਸੁਲਤਾਨ ਦੀਆਂ ਤਿੰਨ ਰੇਡਾਂ ਤੇ ਇਕਵੰਜਾ ਡਾਲਰ ਯੂ ਐਸ ਏ ਵਾਲੇ ਲਾਗੇ, ਉਹਨਾਂ ਦਾ ਧੰਨਵਾਦ ਹੈ। ਆਹ ਕਰਮਜੀਤ ਘੰਗਸ ਪੰਜ ਹਾਰਲਿਆਂ ਦਾ ਜੇਤੂ ਹੈ ਮੁੰਡਾ, ਕਹਿੰਦੇ ਹਾਰਲਿਆਂ ਦਾ ਜੇਤੂ ਹੈ। ਅੱਜ ਭੱਜਾ ਜਾਂਦਾ ਲੋਟ ਨਹੀਂ ਆ ਰਿਹਾ ਹੈ, ਤਕੜੇ ਤਕੜੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜੀ ਆ ਰਿਹਾ ਹੈ। ਨਦੌਰ ਵਾਲੇ ਨਿੱਕੇ ਦੀ ਰੇਡ ਪੈ ਰਹੀ ਹੈ, ਲੋਪੋਂ ਵਾਲਿਆ ਕਰੀ ਗੱਲ।
ਲਓ ਨਿੱਕਾ ਇਸ ਲਈ ਨਦੌਰ ਵਾਲਾ, ਥੋੜਾ ਥੋੜਾ ਗਰਾਊਂਡ ਆਪਾਂ ਜਿਹੜਾ ਕਲੀਅਰ ਰੱਖੀਏ, ਹੱਥ ਜੋੜ ਕੇ ਬੇਨਤੀ ਹੈ ਸਾਡੀ। ਸਾਹਮਣੇ ਟੱਕਰ ਟੱਕਰ ਸਿਰੇ ਦੀ, ਵਾਹ ਓਏ ਨਿੱਕਿਆ, ਐਨ ਬੱਲੇ ਬੱਲੇ ਕਰਵਾਈ ਹੈ, ਸੁਲਤਾਨ ਨੇ ਰੇਡ ਪਾਈ ਹੈ।
ਲਓ ਸੁਲਤਾਨ ਨੇ ਰੇਡ ਪਾਈ ਹੈ, ਪ੍ਰੀਤਮ ਭਲਵਾਨ ਦੇ ਪੁੱਤਰ ਨੇ ਰੇਡ ਪਾਈ ਹੋਈ ਹੈ। ਆਹ ਧਨੋਏ ਪਰਿਵਾਰ ਦੇ ਕਹਿੰਦੇ ਪੁੱਤਰ ਨੇ ਰੇਡ ਪਾਈ ਹੋਈ ਹੈ, ਪਰ ਧਾਕੜ ਗੋਗੜੀਆਂ ਵਾਲਾ ਬਹੁਤ ਸੋਹਣੀ ਕੋਸ਼ਿਸ਼ ਕਰਦਾ ਹੈ। ਅਗਲੀ ਰੇਡ ਪਾਉਣੀ ਬੰਟੀ ਟਿੱਬੇ ਵਾਲਾ ਫੇਰ ਮੈਦਾਨ ਦੇ ਵਿੱਚ ਤਿਆਰ ਹੈ। ਆਹ ਟਿੱਬੇ ਵਾਲਾ ਵੀ ਦੁਨੀਆ ਦਾ ਟੱਪਰ ਹੈ। ਇਹ ਨੌਜਵਾਨ ਕਹਿੰਦੇ ਬੜੀ ਬੜੀ ਨਿਮਰਤਾ ਇਸ ਨੌਜਵਾਨ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਹੈ। ਇਹ ਨਾ ਥਾਪੀ ਮਾਰਦਾ ਨਾ ਐਕਸ਼ਨ ਕਰਦਾ ਹੈ। ਆਹ ਟਿੱਬੇ ਵਾਲਾ ਬੰਟੀ ਗੁਰਮੁਖ ਗੋਖੇ ਟਵਾਲ ਦਾ, ਇੰਦਰਜੀਤ ਗਿੱਲ ਨਵੀਂ ਗਿੱਲ ਉਹਨਾਂ ਦਾ ਚੇਤਾ ਖਿਡਾਰੀ ਹੈ। ਆਹ ਰੇਡ ਪਾਉਣੀ ਦੇਸੀ ਫਰਮਾਣੇ ਵਾਲਾ, ਲੋਪੋਂ ਵਾਲਿਆ ਕਰਦੇ ਸਿਫਤ।
ਉਧਰ ਸੁਲੱਖਣ ਸਰਪੰਚ ਖੋਖਰਾ ਵੱਲੋਂ ਸ਼ੀਲੂ ਦਾ ਹਰ ਜੱਫਾ ਜਿਹੜਾ ਇੱਕ ਹਜ਼ਾਰ ਦਾ ਹੈ, ਲਾਲੀ ਵੱਲੋਂ ਦੋ ਹਜ਼ਾਰ ਸੁਲਤਾਨ ਤੱਕ ਪੁੱਜ ਗਿਆ। ਸਾਹਮਣੇ ਪਈ ਹੋਈ ਰੇਡ ਦੇਸੀ ਤੇ ਸ਼ੀਲੂ ਦੇ ਦਰਮਿਆਨ ਪਈ ਹੋਈ ਟੱਕਰ ਹੈ। ਇਹ ਦੁਨੀਆ ਦਾ ਟੌਪਰ ਹੈ, ਫਰਮਾਣੇ ਵਾਲੇ ਦੀ ਚਰਚਾ ਪੂਰੀ ਹੈ। ਆਹ ਵੇਖਣਾ ਵੀ ਇਸ ਵੇਲੇ ਸ਼ੀਲੂ ਤੇ ਦੇਸੀ, ਸ਼ੀਲੂ ਤੇ ਦੇਸੀ, ਏ
ਸਿਰ ਆਏ ਨੌਜਵਾਨਾਂ।
ਓ ਮੋਰਿੰਡੇ ਵਾਲੇ ਨਜ਼ਾਰਾ ਆਇਆ ਕਿ ਨਹੀਂ?
ਦੁਨੀਆ ਖੁਸ਼ ਹੈ, ਰਿਪੋਰਟਾਂ ਓਕੇ ਹੈ, ਰਿਪੋਰਟਾਂ ਓਕੇ ਹੈ ਕਿ ਬੱਟ ਤੇ ਨਾ ਪਾਉਂਦੀ ਕਦੇ ਲਾਲਣਾ, ਪੈਂਦਾ ਏ ਗਰਾਊਂਡਾਂ 'ਚ ਹੱਡਾਂ ਨੂੰ ਬਾਲਣਾ, ਕਿ ਰੋਹਬ 'ਚ ਨਾ ਫੜਦੀ ਵੀ ਲਾਲੀਆਂ, ਅੱਖ ਜਿਹੜੀ ਮਾਰਦੀ ਸਕੈਨ ਗੁੱਤਾਂ ਨੂੰ, ਆਓ ਲਾਹਣਤ ਜਣੇਪੇ ਦੀ ਜੇ ਪੈ ਜੇ ਤੁਰਨਾ, ਹਿਰਨੀ ਦੀ ਪੈੜ 'ਚ ਸ਼ੇਰਾਂ ਦੇ ਪੁੱਤਾਂ ਨੂੰ। ਆਓ ਸਾਹੋ ਕੇ ਵਾਲਾ, ਸਾਹੋ ਕੇ ਵਾਲਾ ਕੋਸ਼ਿਸ਼ ਕਰਦਾ ਪਰ ਬੂਰੀਆ ਰੇਡ ਤੇ ਆ ਗਿਆ।
ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ। ਗਰਾਊਂਡ ਦਾ ਡਿਸਪਲਿਨ ਰਬੈਰ ਸਿੰਘ ਜੀ ਥੋੜਾ ਕਾਇਮ ਰੱਖੀਏ। ਸਾਹਮਣੇ ਪਈ ਹੋਈ ਰੇਡ ਜਾਫੀ ਧਾਕੜ ਇਸ ਵੇਲੇ ਗੋਗੜੀਆਂ ਵਾਲਾ ਹਰਿਆਣੇ ਦੇ ਸ਼ੋਰੇ ਐਨ ਬੱਲੇ ਬੱਲੇ ਕਰਵਾ ਰਹੇ ਹੈ। ਨੰਬਰ ਧਾਵੀ ਦਾ ਪ੍ਰੀਤਮ ਪਹਿਲਵਾਨ ਜੀ ਪੁੱਜੇ ਹੋਏ ਨੇ।
ਦਿੱਲੀ ਪੁੱਜਿਆ ਹੋਇਆ, ਪਿਛੋਕੜ ਪਿੰਡ ਲਾਗੇ ਹੈ, ਦੁਨੀਆ ਦੇ ਵਿੱਚ ਧੁੰਮਾਂ ਨੇ। ਆ ਬੰਟੀ ਹੈ, ਲਗਾਤਾਰ ਪਾ ਰਿਹਾ ਟਿੱਬੇ ਵਾਲਾ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ। ਚਾਰ ਜਾਫੀਆਂ ਦੇ ਵਿੱਚੋਂ ਹੁਣ ਕਿਹੜਾ ਖਿਡਾਰੀ ਲਾ ਕੇ ਜੱਫਾ ਬੱਲੇ ਬੱਲੇ ਕਰਵਾਵੇਗਾ? ਕਿਹੜੀ ਟੀਮ ਚੈਂਪੀਅਨ ਬਣਦੀ? ਆ ਫੱਕਰ ਝੰਡੇ ਵਾਲਾ ਸੋਨੀ ਤੇ ਬੰਟੀ ਤਗੜਾ ਨੰਬਰ ਜੋੜਦਾ ਹੋਇਆ। ਸੁਲਤਾਨ ਦੀ ਰੇਡ, ਕਕਰਾਲੀ ਸਾਹਿਬ ਦੇ ਬੋਲ।
ਗੋਲਾ ਪੰਚ ਬੱਦੇ ਵੱਲੋਂ ਵੀ ਕਹਿੰਦੇ ਸ਼ੀਲੂ ਦੇ ਹਰ ਇੱਕ ਜੱਫੇ ਤੇ ਇੱਕ ਹਜ਼ਾਰ ਦਿੱਤਾ ਜਾਣਾ। ਲਓ ਸੁਲਤਾਨ ਪ੍ਰੀਤਮ ਭਲਵਾਨ ਦਾ ਪੁੱਤਰ ਅਗਲੀ ਰੇਡ ਪਾਉਣੀ ਮੈਦਾਨ 'ਚ ਤਿਆਰ ਹੈ। ਅੱਜ ਦੇ ਸਮੇਂ ਦਾ ਦੁਨੀਆ ਦਾ ਟੌਪਰ ਮੱਲ ਹੈ, ਵੱਡਾ ਮੱਲ ਹੈ, ਖੇਡ ਕਬੱਡੀ ਦੇ ਵਿੱਚ ਵੱਡਾ ਨਾਮ ਹੈ, ਖੇਡ ਕਬੱਡੀ ਦੇ ਵਿੱਚ ਵੱਡਾ ਨਾਮ ਹੈ। ਇਹ ਨੌਜਵਾਨ ਕਬੱਡੀ ਦੇ ਅਣਥੱਕ ਯੋਧੇ ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਜਿਹੜਾ ਹੋਲਡ ਨੰਬਰ ਹੈ ਉਹ ਨਿਊਜ਼ੀਲੈਂਡ ਦੀ ਟੀਮ ਦਾ ਹੈ। ਹਾਂਜੀ ਬਾਈ, ਪਲੀਜ਼ ਰਿਕੁਐਸਟ ਹੈ ਤੇਰੇ ਅੱਗੇ, ਆਹ ਕਲੀਅਰ ਕਰਾ ਦੇ ਕਿਉਂਕਿ ਮੈਚ ਬਹੁਤ ਤਗੜਾ ਹੈ।
ਕਾਲੀ ਬਾਈ ਹੋ ਜਾਓ ਪਿੱਛੇ ਨੂੰ। ਅੰਜੇ ਬਾਈ, ਅੰਜਾ ਸਰਪੰਚ ਅੰਜਿਆ ਜਰੂਰ ਜਿਹੜਾ ਗਰਾਊਂਡ ਖਾਲੀ ਕਰਾ ਦਿਓ। ਲਓ ਨਦੋਰ ਵਾਲਾ ਨਿੱਕਾ ਪਾ ਕੇ ਰੇਡ ਇੱਕ ਹੋਰ ਪੁਆਇੰਟ ਜੁੜ ਗਿਆ। ਲਓ ਅਗਲੀ ਰੇਡ ਪਾਉਣ ਲਈ ਕਰਮਜੀਤ ਕਣਗਸ ਆ ਗਿਆ। ਇਧਰ ਸਾਡਾ ਵੀਰ ਮਨਦੀਪ ਬਾਜਵਾ, ਰੀਅਲ ਏਸਟੇਟ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਹੈ ਇਸ ਇਲਾਕੇ ਦੇ ਵਿੱਚ, ਭਾਵੇਂ ਐਗਰੀਕਲਚਰ ਲੈਂਡ ਦੀ ਗੱਲ ਹੋਵੇ, ਭਾਵੇਂ ਨੌਜਵਾਨ ਦਾ ਕਹਿੰਦੇ ਕਮਰਸ਼ੀਅਲ ਦੇ ਵਿੱਚ ਗੱਲ ਹੋਵੇ, ਬਹੁਤ ਵੱਡਾ ਨਾਮ ਹੈ ਮਨਦੀਪ ਬਾਜਵਾ। ਤੇ ਗੁਰੂ ਸ਼ੇਰਗਿੱਲ ਯਾਰੀ ਆ ਫੱਟੇ 'ਚ ਗੱਡੇ ਕਿੱਲ ਵਰਗੀ, ਲੋਪੋਂ ਵਾਲਿਆ ਕਰਦੇ ਸਿਫਤ।
ਹੈਪੀ ਹੁਣਾਂ ਦਾ ਵੀ ਧੰਨਵਾਦ ਹੈ, ਅਮਰੀਕਾ ਵਾਲਿਆਂ ਨੇ ਫਲੈਕਸ ਲਵਾਏ ਆ, ਕਹਿੰਦੇ ਆਓ ਸਾਹਮਣੇ ਬੰਟੀ ਆ ਗਿਆ। ਖੇੜੇ ਦੀ ਆ ਪਿਆਰੀ, ਮਾਣ ਕਰਦਾ ਟਰੰਗੇ ਵਾਲਾ ਤਾਰੀ, ਮੁੰਡੇ ਦੀ ਕੌਡੀ ਵਿੱਚ ਸਰਦਾਰੀ, ਅੱਜ ਦੇ ਟਾਈਮ ਦਾ ਟੌਪਰ ਖਿਡਾਰੀ। ਆਓ ਬੰਟੀ ਤਗੜਾ ਨੰਬਰ ਜੋੜ ਗਿਆ, ਸੁਲਤਾਨ ਫੇਰ ਆ ਗਿਆ।
ਲਓ ਸੁਲਤਾਨ ਦੀ ਆ ਰੇਡ ਤੇ ਪੰਜ ਹਜ਼ਾਰ ਰੁਪਇਆ, ਗੁਰੂ ਸ਼ੇਰਗਿੱਲ ਤੇ ਮਨਦੀਪ ਬਾਜਵਾ ਇੱਕੋ ਰੇਡ ਤੇ ਪੰਜ ਹਜ਼ਾਰ, ਪੰਜ ਹਜ਼ਾਰ, ਆ ਪੰਜ ਹਜ਼ਾਰ ਲੱਗਿਆ ਜੱਟ ਤੇ। ਲੈ ਵੀ ਗੁਰੂ ਸ਼ੇਰਗਿੱਲ, ਲੈ ਵੀ ਲਾਲੀ ਫੜ ਕੇ ਪੰਜ ਹਜ਼ਾਰ ਉਧਰ ਪੁੱਜਦਾ ਕਰਦੇ, ਤੁਹਾਡਾ ਧੰਨਵਾਦ ਹੈ ਲਾਲੀ ਭਰੂਆ ਸਾਡਾ ਵੀਰ, ਉਹਦੇ ਵੱਲੋਂ ਵੀ ਕਹਿੰਦੇ ਦੋ ਹਜ਼ਾਰ ਸੁਲਤਾਨ ਤੇ ਫੇਰ
ਆਹ ਸਮਾਂ ਇੱਕ ਬੇਨਤੀ ਹੈ ਵੀ ਇਹ ਮੈਚ ਬਹੁਤ ਤਗੜਾ ਹੈ, ਤੁਹਾਡੇ ਚਰਨਾਂ ਦੇ ਵਿੱਚ ਸਾਰੇ ਵੀਰ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ। ਸਾਰੇ ਕਮੇਟੀ ਵਾਲੇ ਹੋ, ਤੁਹਾਡਾ ਇਹ ਟੂਰਨਾਮੈਂਟ ਹੈ, ਤੁਹਾਡੀ ਚੜ੍ਹਾਈ ਹੋਣੀ ਹੈ, ਤੁਹਾਡੇ ਮੇਲੇ ਦੀਆਂ ਗੱਲਾਂ ਹੋਣੀਆਂ, ਭਰਾ ਬਣ ਕੇ ਥੋੜਾ ਡਿਸਪਲਿਨ ਕਾਇਮ ਰੱਖੋ। ਬਾਬਾ ਸੁਖਚੈਨ ਦਾ ਸੰਦੀਪ ਨੰਗਲੰਬੀਆ ਕਬੱਡੀ ਕਲੱਬ ਸ਼ਾਹਕੋਟ ਦੇ ਵੀਹ ਨੰਬਰ ਨੇ, ਬੇ ਆਫ ਪਲੈਂਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਦੇ ਸਾਢੇ ਬਾਈ ਨੰਬਰ ਨੇ, ਵੀਹ ਤੇ ਬਾਈ। ਹਾਂਜੀ ਬਾਈ ਬਣ ਕੇ ਭਰਾ ਬਣ ਕੇ ਸਾਰਿਆਂ ਲਈ ਮਾਨ ਸਨਮਾਨ ਹੈ। Ground clear, ground clear.
ਕਾਲੀ ਸਾਡਾ ਵੀਰ ਬਡਾਲਾ ਤੇ ਨਾਲ ਲੱਲਾ ਸਰਪੰਚ ਰੌਣੀ ਵਾਲਾ, ਉਹਨਾਂ ਵੱਲੋਂ ਪੰਜ ਹਜ਼ਾਰ ਸ਼ੀਲੂ ਦੇ ਤਿੰਨ ਜੱਫਿਆਂ ਤੇ ਐਲਾਨ ਕੀਤਾ ਹੋਇਆ ਹੈ।
ਤੇ ਜੀ ਯੂ ਐਸ ਏ ਵੱਲੋਂ ਵੀ ਰਵੀ ਦਾ ਜੱਫਾ ਤਿੰਨ ਹਜ਼ਾਰ ਦਾ। ਹਾਂਜੀ ਕਕਰਾਲੀ
ਸੁਲਤਾਨ ਦੀਆਂ ਤਿੰਨ ਰੇਡਾਂ ਦਾ ਇਕਵੰਜਾ ਡਾਲਰ ਵੀ ਲੈ ਲਿਓ ਬਾਈ ਕੋਈ ਆ ਕੇ, ਕਿਉਂਕਿ ਤਿੰਨ ਰੇਡਾਂ ਪੈ ਚੁੱਕੀ ਹੈ। ਸਾਡਾ ਵੀਰ ਸੁਪਿੰਦਰ ਤਾਜਪੁਰੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਕਵੰਜਾ ਯੂ ਐਸ ਏ ਵਾਲੇ ਡਾਲਰ, ਉਹਨਾਂ ਦਾ ਧੰਨਵਾਦ ਹੈ। ਉਧਰ ਸਾਡਾ ਵੀਰ ਗੁਰੂ ਸ਼ੇਰਗਿੱਲ ਤੇ ਨਾਲ ਮਨਦੀਪ ਸਿੰਘ ਜੀ ਬਾਜਵਾ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਤੇ ਨੌਜਵਾਨ ਭਰਿੰਦਰ ਬਰਿੰਦਰ ਸਿੰਘ ਭੂਰਾ ਘੜੂਏ ਵਾਲਾ ਅੱਜ ਉਚੇਚੇ ਤੌਰ ਤੇ ਪੁੱਜਿਆ ਹੋਇਆ, ਜਿਹੜਾ ਵੈਨਕੂਵਰ ਕਬੱਡੀ ਕਲੱਬ ਦਾ ਮੇਨ ਅਹੁਦੇਦਾਰ ਵੀ ਹੈ ਤੇ ਉਸ ਟੀਮ ਦਾ ਥੰਮ ਵੀ ਹੈ ਤੇ ਸ਼ਾਹਕੋਟ ਦੀ ਟੀਮ ਦਾ ਮੇਨ ਸਪਾਂਸਰ ਵੀ ਹੈ।
ਉਧਰ ਸਨੀ ਗਰੇਵਾਲ, ਸਨੀ ਗਰੇਵਾਲ ਕਲਰਫੁਲ ਪੇਂਟਿੰਗ ਕਾਮਾਗਾਟਾ ਮਾਰੂ ਕਬੱਡੀ ਕਲੱਬ ਦੀ ਗੱਲ ਹੈ। ਸਾਬੀ ਤੱਖੜ ਉਹਨਾਂ ਦੇ ਸਾਥੀ ਸਾਡੇ ਵੀਰ ਹਰਜਾਪ ਜੌਲ ਹੁਣੀ ਆਏ ਹੋਏ ਹੈ, ਬਹੁਤ ਬਹੁਤ ਧੰਨਵਾਦ ਹੈ। ਆਹ ਸਿਰੇ ਦਾ ਮੈਚ ਹੈ, ਢਾਈ ਨੰਬਰਾਂ ਦਾ ਫਰਕ ਹੈ।
ਐਨ ਸਿਰੇ ਦੀ ਟੱਕਰ ਮੇਰੇ ਵੀਰੋ। ਮੇਜਰ ਲੀਗ ਕਬੱਡੀ ਫੈਡਰੇਸ਼ਨ ਵੱਲੋਂ ਜਿੰਨੀਆਂ ਵੀ ਪ੍ਰਬੰਧਕ ਕਮੇਟੀਆਂ ਨੇ ਟੂਰਨਾਮੈਂਟ ਕਰਵਾਏ ਹੈ, ਸਾਰਿਆਂ ਦਾ ਧੰਨਵਾਦ। ਚੌਦਾਂ ਚੌਦਾਂ ਮਾਰਚ ਨੂੰ ਨੰਗਲ ਅੰਬੀਆਂ ਦੇ ਵਿੱਚ ਸੰਦੀਪ ਦੀ ਵਰਸ਼ੀ ਤੇ ਸਾਰਿਆਂ ਨੇ ਜ਼ਰੂਰ ਪੁੱਜਣਾ ਹੈ। ਆਹ ਵੇਖਦਾ ਵੀ ਸ਼ੀਲੂ ਤੇ ਬੂਰੀਆ, ਟੱਕਰ ਟੱਕਰ ਸਿਰਾ ਹੋਏ ਨੌਜਵਾਨ ਹੈ। ਖਿਡਾਰੀਆਂ ਦਾ ਪੈਸਾ ਮੇਜਰ ਲੀਗ ਵੱਲੋਂ ਖਿਡਾਰੀਆਂ ਦੇ ਵਿੱਚ ਵੰਡਿਆ ਜਾਵੇਗਾ। ਵੀਹ ਲੱਖ ਦੇ ਇਨਾਮ ਜਿਹੜੇ ਉਸ ਮਹਾਨ ਕਬੱਡੀ ਖਿਡਾਰੀ ਸੰਦੀਪ ਦੀ ਯਾਦ ਦੇ ਵਿੱਚ ਮੇਰੇ ਵੀਰੋ ਵਰਸ਼ੀ ਸਮਾਗਮ ਤੇ ਖਿਡਾਰੀਆਂ ਦੇ ਵਿੱਚ ਵੰਡੇ ਜਾਣਗੇ। ਥੋੜਾ ਗਰਾਊਂਡ ਕਲੀਅਰ ਕਰ ਦਿੱਤਾ ਜਾਵੇ, ਸਾਰੀ ਸੰਗਤ ਨੇ ਪੁੱਜਣਾ ਹੈ। ਬੰਟੀ ਦੀ ਰੇਡ, ਕਕਰਾਲੀ ਸਾਹਿਬ ਦੇ ਬੋਲ।
ਬੰਟੀ ਨੌਜਵਾਨ ਇਸ ਵੇਲੇ ਟਿੱਬੇ ਵਾਲਾ ਰੇਡ ਪਾਉਣੀ ਫੇਰ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਹੁਣ ਵੇਖਦੇ ਹਾਂ ਕਿਹੜਾ ਖਿਡਾਰੀ ਕਿ ਲਿਖਿਆ ਮੁਕੱਦਰਾਂ ਦਾ ਕੋਈ ਖੋਹ ਨਹੀਂ ਸਕਦਾ, ਸਮੇਂ ਤੋਂ ਪਹਿਲਾਂ ਕੁਝ ਹੋ ਨਹੀਂ ਸਕਦਾ। ਜੇ ਗਮ ਮਿਲ ਗਏ ਤੇ ਆਉਣਗੀਆਂ ਖੁਸ਼ੀਆਂ ਵੀ, ਕਿ ਰੱਬ ਬਦਲੇ ਨਾ ਦਿਨ ਇੰਜ ਹੋ ਨਹੀਂ ਸਕਦਾ, ਕਿ ਰੱਬ ਬਦਲੇ ਨਾ ਦਿਨ ਇੰਜ ਹੋ ਨਹੀਂ ਸਕਦਾ। ਲਓ ਸੁਲਤਾਨ ਅੱਜ ਛਾਇਆ ਹੋਇਆ, ਪ੍ਰੀਤਮ ਭਲਵਾਨ ਦਾ ਪੁੱਤਰ ਅੱਜ ਦੁਨੀਆ ਦੇ ਵਿੱਚ ਚਰਚੇ ਕਰਾਏ ਹੋਏ ਹੈ, ਅੱਜ ਦੁਨੀਆ ਦੇ ਵਿੱਚ ਚਰਚੇ ਕਰਾਏ ਹੋਏ ਹੈ। ਲਓ ਰੇਡ ਪਾਉਣੀ ਗੋਰਾ ਫੇਰ ਤਿਆਰ।
ਰਸਾਲੂ ਵਾਲਾ, ਰਸਾਲੂ ਵਾਲਾ ਗੋਰਾ ਹੈ। ਕਿਹੜੀ ਟੀਮ ਚੈਂਪੀਅਨ ਬਣੇਗੀ ਦੁਨੀਆ ਨੂੰ ਇੰਤਜ਼ਾਰ ਹੈ। ਕਪਤਾਨ ਕਪਤਾਨ, ਪਰ ਗੋਰੇ ਵਿੱਚ ਹੈ ਬੜੀ ਜਾਨ। ਕਪਤਾਨ ਕਪਤਾਨ, ਪਰ ਗੋਰੇ ਵਿੱਚ ਹੈ ਬੜੀ ਜਾਨ। ਮੋਰਿੰਡੇ ਦਾ ਕੱਪ ਆ ਨੰਬਰ ਦਾ ਰੀਪਲੇ, ਜਦ ਗੋਰੇ ਨੇ ਰੇਡ ਪਾਈ ਦੀਸ਼ੇ ਦੇ ਨਾਲ ਮੁਕਾਬਲਾ ਹੋਇਆ, ਉਹ ਨੰਬਰ ਦਾ ਰੀਪਲੇ ਹੈ। ਫਰਮਾਣੇ ਵਾਲੇ ਦੇਸੀ ਦੀ ਰੇਡ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ, ਐਨ ਟੱਕਰ ਸਿਰੇ ਦੀ ਹੈ, ਮੁਕਾਬਲਾ ਸਖਤ ਹੈ। ਦੇਸੀ ਫਰਮਾਣੇ ਵਾਲਾ ਕਬੱਡੀ ਕਬੱਡੀ ਕਬੱਡੀ, ਦੁਨੀਆ ਜੁੜੀ ਹੋਈ ਆ। ਧਾਕੜ ਗੋਗੜੀਆਂ ਵਾਲਾ ਮਨਦੀਪ ਸਿੰਘ ਧਾਕੜ ਤੇ ਦੇਸੀ ਫਰਮਾਣਾ ਇਸ ਵੇਲੇ
ਸਿਰਾ
ਮੋਰਿੰਡਾ ਸਿਰਾ ਗੂੰਜ ਉੱਠਿਆ, ਮੋਰਿੰਡਾ ਗੂੰਜ ਉੱਠਿਆ, ਗੂੰਜ ਉੱਠਿਆ,
ਸਿਰਾ ਲੱਗ ਗਿਆ, ਮੇਲਾ ਗੂੰਜ ਉੱਠਿਆ, ਸਿਰਾ ਲੱਗ ਗਿਆ ਕਿ ਸਾਡੀ ਡਿਟੋ ਕਾਪੀ ਕਹਿੰਦੇ ਕਿੱਥੋਂ ਲੱਭਣੇ, ਪੈਦਾ ਅਸੀਂ ਨਵਾਂ ਕੋਈ ਟ੍ਰੈਂਡ ਕਰਾਂਗੇ, ਬੰਬ ਕਿੱਲ ਕੋਕਾ ਤਾਂ ਬਥੇਰੇ ਕਰਦੇ, ਹੱਥ ਦਾ ਵੀ ਸਿਰਾ ਅਸੀਂ ਐਂਡ ਕਰਾਂਗੇ। ਆਹ ਬੰਟੀ ਤੇ ਰਵੀ ਦੇ ਦਰਮਿਆਨ ਖੜਕਾ ਦੜਕਾ, ਬੰਟੀ ਤੇ ਰਵੀ, ਬੰਟੀ ਤੇ ਰਵੀ, ਬੰਟੀ ਤੇ ਰਵੀ ਹੋਈ ਪਈ ਹੈ। ਸ਼ੀਲੂ ਦੇ ਤਿੰਨ ਜੱਫਿਆਂ ਤੇ ਕਾਲੀ ਸਾਡਾ ਵੀਰ ਬਡਾਲਾ ਤੇ ਨਾਲ ਕਹਿੰਦੇ ਲੱਲਾ ਰਾਣੀ ਪੰਜ ਹਜ਼ਾਰ, ਗੁਰੂ ਸ਼ੇਰਗਿੱਲ ਤੇ ਮਨਦੀਪ ਬਾਜਵੇ ਵੱਲੋਂ ਪੰਜ ਹਜ਼ਾਰ, ਸ਼ੀਲੂ ਦੇ ਤਿੰਨ ਜੱਫਿਆਂ ਤੇ ਦਸ ਹਜ਼ਾਰ ਰੁਪਇਆ ਲੱਗਿਆ ਹੋਇਆ ਹੈ। ਸ਼ੀਲੂ ਦੇ ਤਿੰਨ ਜੱਫਿਆਂ ਤੇ ਦਸ ਹਜ਼ਾਰ ਲੱਗਾ ਹੋਇਆ ਹੈ। ਟੱਕਰ ਕਹਿਣ ਸਿਰੇ ਦੀ ਬਣੀ ਹੋਈ ਹੈ। ਰੇਡ ਪਾਉਣੀ ਨਦੋਰ ਵਾਲਾ ਨਿੱਕਾ ਵਧਿਆ ਹੋਇਆ ਹੈ। ਇੱਕ ਪਾਸੇ ਸੋਨੀ ਫਕਰ ਝੜਿਆਂ ਵਾਲਾ, ਨਾਲ ਕਹਿੰਦੇ ਅਰਸ਼ ਹੈ, ਨਾਲ ਸੋਹਣ ਹੈ, ਨਾਲ ਰਵੀ ਹੈ ਸਾਹੋਕੇ ਵਾਲਾ। ਟੋਰਾਂਟੋ ਦੇ ਕਬੱਡੀ ਕੱਪ ਦਾ ਬੈਸਟ ਸਟਾਪਰ। ਅੱਜ ਕਹਿੰਦੇ ਕਿਹਦੀ ਬੱਲੇ ਬੱਲੇ ਹੋਣੀ ਹੈ, ਅੱਜ ਕਿਹੜੀ ਟੀਮ ਚੈਂਪੀਅਨ ਬਣੇਗੀ, ਇਹ ਕੁਝ ਸਮੇਂ ਤੋਂ ਬਾਅਦ ਲੋਪੋਂ ਵਾਲਿਆ ਪਤਾ ਲੱਗ ਜਾਣਾ ਦੁਨੀਆ ਨੂੰ।
ਕਹਿੰਦੇ ਦੁਨੀਆ ਦੇ ਵਿੱਚ ਧੁੰਮਾਂ ਪੈ ਜਾਣੀਆਂ। ਉਹ ਧਾਕੜ ਤੇ ਬੁਰੀਆ, ਧਾਕੜ ਤੇ ਬੁਰੀਆ, ਟੱਕਰ ਸਿਰੇ ਦੀ ਹੈ, ਯੁਰਤ ਨਾ ਪਿਆ ਮੁੰਡਾ, ਪਰ ਸਾਹਮਣੇ ਨੰਬਰ ਬੁਰੀਏ ਦਾ ਹੈ, ਸ਼ਾਹਕੋਟ ਹੈ। ਜਸਮਨ ਤੇ ਜਗਸਾਂ ਦੀ ਟੀਮ ਖੇਡ ਰਹੀ ਹੈ, ਗੁਰਜੀਤ ਸੰਧੂ ਦੀ ਟੀਮ ਹੈ। ਆਹ ਵੇਖਦਾ ਵੀ ਇਸ ਵੇਲੇ ਪਈ ਹੋਈ ਨੌਜਵਾਨ ਬੰਟੀ ਦੀ ਰੇਡ, ਬੰਟੀ ਦੀ ਰੇਡ, ਸਿਰੇ ਦੀ ਖੇਡ, ਮੋਰਿੰਡੇ ਦਾ ਕੱਪ ਹੁੰਦੀ ਅੱਤ ਐਨ ਬੱਲੇ ਬੱਲੇ ਹੋਈ ਜਾਂਦੀ ਹੈ, ਬੱਲੇ ਬੱਲੇ ਹੋਈ ਜਾਂਦੀ ਹੈ। ਸਾਰੀ ਫੈਡਰੇਸ਼ਨ ਦਾ ਧੰਨਵਾਦ ਹੈ, ਸਾਰੇ ਨੁਮਾਇੰਦਿਆਂ ਦਾ ਜਿਨ੍ਹਾਂ ਨੇ ਫੈਡਰੇਸ਼ਨ ਦੇ ਲਈ ਦਿਨ ਰਾਤ ਇੱਕ ਕੀਤਾ, ਸਾਰੇ ਪ੍ਰਮੋਟਰਾਂ ਦਾ ਜਿਨ੍ਹਾਂ ਨੇ ਵੱਡੀਆਂ ਟੀਮਾਂ ਬਣਾਈਆਂ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਯੋਗਦਾਨ ਪਾਇਆ, ਕੱਪ ਕਰਵਾਏ। ਸਾਰਿਆਂ ਦਾ ਰੋਲ ਹੈ, ਸਾਰਿਆਂ ਦਾ ਸਹਿਯੋਗ ਹੈ, ਸਾਰਿਆਂ ਦੇ ਸਦਾ ਹੀ ਰਿਣੀ ਰਵਾਂਗੇ। ਸਾਹਮਣੇ ਗੋਰੇ ਨੇ ਕਬੱਡੀ ਪਾ ਦੀ, ਗਰਾਲੀ ਸਾਹਿਬ ਕਰ ਦਿਓ ਗੱਲ।
ਲਓ ਗੋਰਾ ਰੇਡ ਪਾਉਂਦੀ ਮੈਦਾਨ ਦੇ ਵਿੱਚ ਵਧਿਆ ਹੋਇਆ, ਲਾਲੀ ਧਰੋਆ ਘੜੂਏ ਵਾਲਾ, ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲਓ ਗੋਰਾ ਪਾ ਕੇ ਰੇਡ ਇੱਕ ਹੋਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ ਹੈ ਕਿ ਹੋ ਗਿਆ ਬੜਾ ਤੇਜ਼ ਜਮਾਨਾ, ਬਚ ਕੇ ਰੱਖ ਪੈਰ ਜਵਾਨਾ, ਯਾਰੀ ਦੇ ਮੋਢੇ ਤੇ ਰੱਖ ਕੇ ਲਾਉਂਦੇ ਨੇ ਲੋਕ ਨਿਸ਼ਾਨਾ। ਆਓ ਯਾਰੀ ਦੇ ਮੋਢੇ ਤੇ ਰੱਖ ਕੇ ਲਾਉਂਦੇ ਨੇ ਲੋਕ ਨਿਸ਼ਾਨਾ। ਕਰਮਜੀਤ ਘਣਗਸ ਤੇ ਸ਼ੀਲੂ, ਸ਼ੀਲੂ ਤੇ ਦਸ ਹਜ਼ਾਰ।
ਜਿਹੜਾ ਹੋਲਡ ਨੰਬਰ ਸੀਗਾ ਜਿਹੜਾ ਹੋਲਡ ਨੰਬਰ ਸੀ ਉਹ ਸ਼ਾਹਕੋਟ ਦੀ ਟੀਮ ਦਾ ਹੈ, ਉਹ ਦੀਸ਼ੇ ਦਾ ਨੰਬਰ ਹੈ ਜਿਹੜਾ ਹੋਲਡ ਨੰਬਰ ਸੀਗਾ।
ਬਾਜਵਾ,
ਸਾਹਮਣੇ ਪਈ ਹੋਈ ਬੰਟੀ ਦੀ ਰੇਡ ਚਾਰ ਜਾਫੀਆਂ ਵਿੱਚੋਂ ਹੁਣ ਸਾਹੋਕੇ ਵਾਲਾ ਇਸ ਵੇਲੇ ਟੱਕਰ ਸਿਰੇ ਦੀ ਹੈ। ਲੈ ਵੀ ਕਾਲਿਆ, ਤੇਰੀ ਜ਼ਿੰਮੇਵਾਰੀ ਵੱਡੀ ਰਹੀ ਨੌਜਵਾਨ ਹੈ, ਤੇਰਾ ਧੰਨਵਾਦ ਹੈ। ਕਾਲੇ ਨੇ ਬੜੀ ਮਿਹਨਤ ਦੇ ਨਾਲ ਐਨ ਮੇਰੇ ਵੀਰੋ ਆਪਣੀ ਡਿਊਟੀ ਨਿਭਾਈ ਹੈ, ਸਵੇਰ ਤੋਂ ਆ ਕੇ ਸ਼ਾਮ ਤੱਕ ਸਾਰਿਆਂ ਦਾ ਪਿਆਰ ਸਤਿਕਾਰ ਦੇ ਨਾਲ ਸਾਰਿਆਂ ਦਾ ਧੰਨਵਾਦ। ਸਾਹਮਣੇ ਦੇਸੀ ਦੀ ਪਈ ਹੋਈ ਰੇਡ ਹੁਣ ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਖਿਡਾਰੀ ਕਰਾਊ ਬੱਲੇ ਬੱਲੇ? ਖੁੱਚ ਪੱਟੀ ਗਈ, ਕੈਂਚੀ ਪੈ ਗਈ, ਪੈ ਗਈ, ਪੈ ਗਈ ਸੀਚੇ ਵਾਲੀਆ।
ਸਿਰਾ ਲਾ ਗਿਆ ਸੀਚੇ ਵਾਲੀਆ, ਸਿਰਾ ਲਾ ਗਿਆ। ਸ਼ੀਲੂ ਦੇ ਤਿੰਨ ਜੱਫਿਆਂ ਤੇ ਦਸ ਹਜ਼ਾਰ ਲੱਗਾ ਹੋਇਆ, ਪਰ ਨਦੋਰ ਵਾਲਾ ਨਿੱਕਾ ਫੇਰ ਆ ਗਿਆ ਹੈ। ਰਵੀ ਸਾਹੋਕੇ ਵਾਲਾ ਚੱਕ ਸਾਬੂ ਦਾ ਸੋਹਣਾ ਹੈ, ਲੱਲੀਆਂ ਦਾ ਬਿੱਲੀ ਹੈ, ਨਾਲ ਦੀਸ਼ਾ ਕਹਿੰਦੇ ਨੌਜਵਾਨ। ਆਓ ਚਾਰ ਜਾਫੀਆਂ ਦੇ ਵਿੱਚੋਂ ਹੁਣ ਦੇਖਦੇ ਵੀ ਦੀਸ਼ੇ ਦੀ ਕੀਤੀ ਹੋਈ ਟਰਾਈ ਹੈ। ਇਹ ਟੀਮ ਦਾ ਕਹਿੰਦੇ ਕਪਤਾਨ ਵੀ ਹੈ। ਅੱਜ ਮੈਦਾਨ ਦੇ ਵਿੱਚ ਬੱਲੇ ਬੱਲੇ ਹੋ ਰਹੀ ਹੈ, ਦੁਨੀਆ ਦੇ ਟਾਪਰ ਵੱਲ ਪੁੱਜੇ ਹੋਏ ਆ ਸੁਰਿੰਦਰ ਚੀਮਾ ਜੰਡਪਰੀਆ, ਫਤਿਹ ਸਾਡਾ ਵੀਰ ਪੀਤਾ ਜੰਡਪਰੀਆ, ਉਹਨਾਂ ਵੀਰਾਂ ਦਾ ਧੰਨਵਾਦ ਹੈ। ਆਓ ਨੌਜਵਾਨ ਨੇ ਫੜਿਆ, ਨੌਜਵਾਨ ਨੇ ਐਨ ਗਿੱਟੇ ਤੋਂ, ਪਰ ਸੁਲਤਾਨ ਅੱਜ ਕਹਿੰਦੇ ਰੁਕਣ ਦੇ ਮੂਡ ਚ ਨਹੀਂ।
ਸੁਲਤਾਨ ਅੱਜ ਬੱਲੇ ਬੱਲੇ ਕਰਵਾ ਰਿਹਾ। ਪ੍ਰਬੰਧਕ ਕਮੇਟੀ ਨਾਲ ਪਿਆਰ ਹੈ ਪ੍ਰੀਤਮ ਭਲਵਾਨ ਜੀ ਉਹਨਾਂ ਦਾ, ਇਹ ਘਰ ਦਾ ਟੂਰਨਾਮੈਂਟ ਹੈ ਪ੍ਰੀਤਮ ਭਲਵਾਨ ਜੀ ਦਾ, ਟੋਨਾ ਬਾਰੇ ਵਾਲ ਭੈਣ ਅਨੂ ਸ਼ਰਮਾ ਜੀ ਉਹਨਾਂ ਦਾ, ਸਾਰਿਆਂ ਦਾ ਧੰਨਵਾਦ ਜੇ ਆਪੋ ਆਪਣੀ ਵੱਡੀ ਜ਼ਿੰਮੇਵਾਰੀ ਨਿਭਾਉਂਦੇ ਆ। ਆਹ ਸਾਹੋਕੇ ਵਾਲਾ ਇਸ ਵੇਲੇ ਪੁਆਇੰਟ ਰੇਡਰ ਦਾ, ਨੰਬਰ ਬੰਟੀ ਦਾ। ਅਗਲੀ ਕਬੱਡੀ ਪਾਉਣ ਦੇ ਲਈ ਪੂਰੀਆ ਵਾਧਾ ਹੋਇਆ ਹੈ। ਕਮਲਜੀਤ ਜੰਡ ਕੋਹਾਲਾ ਹੈ, ਉਧਰ ਇੰਦਰਪਾਲ ਬਾਜਵਾ ਵਾਲਾ ਹੈ। ਗੱਲਾਂ ਸਿਰੇ ਦੀਆਂ ਨੇ। ਆਹ ਨੌਜਵਾਨ ਪੂਰੀਏ ਦੀ ਰੇਡ ਪਈ ਹੋਈ ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਖਿਡਾਰੀ ਧਾਕੜ, ਪਰ ਨਹੀਂ ਪਿੰਦੂ ਸੀਚੇ ਵਾਲੀ ਹੈ, ਕਮਾਲ ਕਰ ਗਿਆ ਬੇ ਆਫ ਪਲੰਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਦੇ ਲਈ। ਤੇਰਾਂ ਕੱਪ ਬੇ ਆਫ ਪਲੰਟੀ ਨੇ ਜਿੱਤੇ ਆ ਫਾਸਟ ਤੇ ਚੌਦਾਂ ਸ਼ਾਹਕੋਟ ਨੇ ਜਿੱਤੇ ਆ। ਅੱਜ ਦਾ ਕੱਪ ਕਿਹਦੇ ਨਾਂ ਹੁੰਦਾ ਹੈ, ਐਨ ਵੇਖਦਾ ਵੀ ਧੁੰਮਾਂ ਕਿਹੋ ਜੀਆਂ ਪੈਂਦੀਆਂ ਨੇ। ਇਹ ਮੇਜਰ ਲੀਗ ਹੈ। ਸੰਦੀਪ ਨੇ ਆਪਣੀ ਜ਼ਿੰਦਗੀ ਲੇਖੇ ਲਾ ਗਿਆ ਇਸ ਖੇਡ ਸੰਸਥਾ ਦੇ, ਖੇਡ ਕਬੱਡੀ ਦੇ, ਬੱਗੇ ਪਿੰਡ ਦੇ ਮੰਗੀ ਦੀ ਖੇਡ ਸੰਸਥਾ, ਪੰਡਾਲ ਦੇ ਸੁੱਖੇ ਦੀ, ਖੁਸ਼ੀ ਦੁੱਗਾਂ ਦੀ, ਬੰਟੀ ਟਿੱਬੇ ਦੀ, ਲਾੜ ਜਾਲ ਦੀ, ਅਮਰਤੌਲਖ ਦੀ, ਬਿੱਲੇ ਜਾਲ ਹੋਣਾ ਦਾ, ਸਾਰੇ ਖਿਡਾਰੀਆਂ ਦਾ, ਰੁੜਕੀ ਦੇ ਸੋਹਣ ਦਾ ਵੱਡਾ ਰੋਲ ਫਰਾਲੇ ਦੇ
ਸਿਰਾ ਲਾ ਗਿਆ, ਸਿਰਾ ਲਾ ਗਿਆ।
ਸੁਲਤਾਨ ਡੱਕ ਗਿਆ, ਸੀਚੇ ਵਾਲੀਆ ਸੁਲਤਾਨ ਡੱਕ ਗਿਆ, ਬੰਟੀ ਆ ਗਿਆ ਰੇਡ ਪਾਉਣ ਦੇ ਲਈ।
ਲਓ ਬੰਟੀ ਕਹਿੰਦੇ ਰੇਡ ਪਾਉਣ ਲਈ ਆ ਗਿਆ ਕਿ ਅਸੀਂ ਵੀਰ ਭਗਤ ਸਰਾਭਾ ਸਿੰਘ ਦੇ, ਬੰਨ ਕੇ ਕਫਨ ਮੌਤ ਸਿਰ ਚ ਨਾ ਤਰਦੇ, ਕਦੀ ਵਾਰ ਨਾ ਕਰੀਏ ਮਜ਼ਲੂਮਾਂ ਤੇ, ਰਹੀਏ ਗਊ ਗਰੀਬ ਦੀ ਬਾਹ ਫੜਦੇ। ਗੁੜਤੀ ਦਿੱਤੀ ਹੈ ਬਾਬੇ ਦੀਪ ਸਿੰਘ ਨੇ, ਜਿਹੜੇ ਰਹੀ ਨੇ ਤਲੇ ਤੇ ਸੀਸ ਧਰਦੇ। ਦਿਲੋਂ ਪਿਆਰ ਕਰੀਦਾ ਸੱਜਣਾ ਨੂੰ, ਅਸੀਂ ਲੋਕ ਵਿਖਾਵਾ ਨਹੀਂ ਕਰਦੇ। ਦਿਲੋਂ ਪਿਆਰ ਕਰੀਦਾ ਸੱਜਣਾ ਨੂੰ,
ਅਸੀਂ ਲੋਕ ਦਿਖਾਵਾ ਨਹੀਂ ਕਰਦੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਭੈਣ ਰੁਪਿੰਦਰ ਕੌਰ ਦੀ ਪ੍ਰਧਾਨਗੀ ਹੇਠ ਇਹ ਸੀਜ਼ਨ ਜਿਹੜਾ ਮੇਜਰ ਲੀਗ ਦਾ ਖੇਡਿਆ ਗਿਆ, ਸਾਰੇ ਖਿਡਾਰੀਆਂ ਦਾ ਫੈਡਰੇਸ਼ਨ ਵੱਲੋਂ, ਸਾਰੇ ਅਫੀਸ਼ੀਅਲਾਂ ਦਾ, ਸਾਰਿਆਂ ਦਾ ਧੰਨਵਾਦ ਹੈ। ਬਲਾਨ ਸਾਹਿਬ, ਪੰਮਾ ਜੀ ਸਾਡੇ ਸ਼ਾਹਕੋਟ ਵਾਲੇ, ਲਾਈਵ ਵਾਲੀ ਟੀਮ, ਇੰਦਰਜੀਤ ਤੇਰਾ ਸਪੈਸ਼ਲੀ ਸਾਰਿਆਂ ਦਾ ਧੰਨਵਾਦ। ਬਲਾਨ ਸਾਹਿਬ ਤੁਹਾਡੀ ਜ਼ਿੰਮੇਵਾਰੀ ਬਹੁਤ ਵੱਡੀ, ਸਾਜਨ ਤੇਰੀ ਉਸ ਤੋਂ ਵੱਡੀ ਜ਼ਿੰਮੇਵਾਰੀ, ਤੇ ਨਿਰਵੈਰ ਸਿੰਘ ਸੁਬਾਹ ਆਉਣਾ ਪੈਂਦਾ ਸਭ ਤੋਂ ਤੇ ਸਭ ਤੋਂ ਲੇਟ ਜਾਣਾ। ਇਹ ਸਾਰੀ ਟੀਮ ਹੈ, ਸਾਰਿਆਂ ਦਾ ਰੋਲ ਹੈ, ਸਾਰੀਆਂ ਪ੍ਰਬੰਧਕ ਕਮੇਟੀਆਂ ਦਾ, ਤੇ ਸਭ ਤੋਂ ਵੱਡਾ ਰੋਲ ਰੱਬ ਰੂਪੀ ਦਰਸ਼ਕਾਂ ਦਾ, ਜਿਹੜੇ ਇੱਥੇ ਵੀ ਪੁੱਜਦੇ, ਲਾਈਵ ਵੀ ਵੇਖਦੇ, ਸੰਦੀਪ ਨੂੰ ਪਿਆਰ ਕਰਦੇ। ਇੱਕ ਵਾਰੀ ਨੰਗਲ ਅੰਬੀ ਵਾਲੇ ਸੰਦੀਪ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ।
ਤਾੜੀਆਂ ਜ਼ੋਰਦਾਰ ਮਾਰ ਦਿਓ। ਪਰ ਸ਼ੀਲੂ ਸ਼ੀਲੂ ਕਰਾ ਗਿਆ, ਆਹ ਸ਼ੀਲੂ ਅੱਤ ਕਰਾ ਗਿਆ ਕਿ ਚਲਾ ਗਿਆ ਭਾਵੇਂ ਸੰਦੀਪ ਜੱਟਾ ਛੱਡ ਕੇ ਕਬੱਡੀ ਦੇ ਮੈਦਾਨਾਂ ਵਿੱਚ ਝੰਡਾ ਕਿਉਂ ਗੱਡ ਕੇ, ਕਿ ਗੁੱਡੀ ਪੂਰੀ ਚੜੀ ਸੀ ਤੇ ਚੜੀ ਰਹੂ ਜੱਟ ਦੀ, ਉਂਗਲ ਤੇ ਖੜੀ ਸੀ ਖੜੀ ਰਹੂ ਜੱਟ ਦੀ,
ਉਂਗਲ ਤੇ ਖੜੀ ਸੀ ਖੜੀ ਰਹੂ ਜੱਟ ਦੀ। ਗਲੇਡੀਏਟਰ ਦੀ ਇਹ ਸੰਸਥਾ ਹੈ। ਚੌਦਾਂ ਮਾਰਚ ਨੂੰ ਸਾਰਿਆਂ ਨੇ ਨੰਗਲ ਅੰਬੀਆਂ ਦੇ ਵਿੱਚ ਪੁੱਜਣਾ ਹੈ। ਸਾਰਿਆਂ ਨੂੰ ਬੇਨਤੀ ਹੈ। ਹਰਪ੍ਰੀਤ ਜੰਡਪੁਰੀਏ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਹ ਭਰਾ ਵੀ ਸੰਸਥਾ ਦੇ ਨਾਲ ਵੱਡਾ ਰੋਲ ਨਿਭਾਉਂਦਾ ਹੈ ਮੇਜਰ ਲੀਗ ਦੇ ਨਾਲ। ਸਾਹਮਣੇ ਟੱਕਰ ਸਿਰੇ ਦੀ, ਬੁਰੀਆ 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 ਬੁਰੀਆ, ਕਮਾਲ ਹੋਈ ਪਈ ਹੈ।
ਅੱਜ ਮੋਰਿੰਡੇ ਦੇ ਵਿੱਚ ਕਮਾਲ ਹੋਈ ਪਈ ਹੈ। ਗੁਰੂ ਸ਼ੇਰਗਿੱਲ ਦਾ ਤੇ ਮਨਦੀਪ ਬਾਜਵੇ ਦਾ ਦਿਲੋਂ ਧੰਨਵਾਦ ਹੈ। ਗੁਰੂ ਸ਼ੇਰਗਿੱਲ ਦਾ ਤੇ ਮਨਦੀਪ ਬਾਜਵੇ ਦਾ ਦਿਲੋਂ ਧੰਨਵਾਦ ਕਰਦੇ ਆ, ਜਿਨ੍ਹਾਂ ਵੀਰਾਂ ਦੀ ਬਹੁਤ ਵੱਡੀ ਮਿਹਨਤ ਦੇ ਨਾਲ ਅੱਜ ਦੇ ਕੱਪ ਦਾ ਤੁਸੀਂ ਆਨੰਦ ਮਾਣਦੇ ਹੋ। ਔਰ ਬੰਟੀ ਟਿੱਬੇ ਵਾਲਾ ਭੱਜਾ ਜਾਂਦਾ ਹੈ, ਇੱਕ ਹੋਰ ਪੁਆਇੰਟ ਜੋੜਨ ਦੇ ਵਿੱਚ ਕਾਮਯਾਬੀ ਹਾਸਲ ਕਰ ਗਿਆ ਹੈ। ਸਿਰੇ ਦੀ ਟੱਕਰ ਬਣੀ ਹੋਈ ਹੈ। ਆਓ ਸੁਲਤਾਨ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਪ੍ਰੀਤਮ ਭਲਵਾਨ ਦਾ ਪੁੱਤਰ। ਵਾਹ ਓਏ ਨੌਜਵਾਨਾਂ,
ਸੁਲਤਾਨ ਤੇ ਸ਼ੀਲੂ ਟੌਪ ਟਾਈਮ ਚੱਲਦਾ ਏ।
ਦੋਨੋਂ
ਸ਼ੀਲੂ ਸੁਲਤਾਨ ਦਾ ਟੌਪ ਟਾਈਮ ਚੱਲਦਾ ਏ। ਸ਼ੀਲੂ
ਦੋਗਲੇ ਬੰਦੇ ਨਾਲ ਟੱਚ 'ਚ ਰੱਖਿਆ ਰੱਖਿਆ ਤਾਂ ਯਾਰ ਸਾਰੇ ਚੁਣ ਚੁਣ ਕੇ, ਕਿ ਕਿਹਦੀ ਮਜਾਲ ਕੋਈ ਥੱਲੇ ਲਾ ਦੇਵੇ। ਜੱਟ ਦੀ ਗੁੱਡੀ ਨੂੰ ਰੱਬ ਮਾਰੇ ਤੁੜ ਕੇ, ਆਓ ਸੁਲਤਾਨ ਦੀ ਗੁੱਡੀ ਨੂੰ ਰੱਬ ਮਾਰੇ ਤੁੜ ਕੇ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਟੋਨੀ ਸੰਧੂ ਜੀ ਰੁੜਕੇ ਵਾਲੇ, ਗੁਰਪਾਲ ਸਿੰਘ ਜੀ ਮੌਲੀ ਉਹਨਾਂ ਦਾ।
ਭੂਰਾ ਕਹਿੰਦਾ ਵੀ ਤੇਜੀ ਘੜੂਏ ਦਾ, ਰੂਪੇ ਘੜੂਏ ਦਾ ਤੇ ਗੱਬਰ ਮੌਲੀ ਵੈਦਵਾਨ ਦਾ ਬਹੁਤ ਬਹੁਤ ਧੰਨਵਾਦ ਹੈ। ਸ਼ੀਲੂ ਦੇ ਜੱਫੇ ਲਈ ਦੋ ਹਜ਼ਾਰ ਆ ਗਿਆ ਹੈ।
ਗੱਬਰ ਵੱਡਾ ਮੱਲ ਹੋਇਆ ਇਸ ਇਲਾਕੇ ਦਾ, ਸੇਠੀ ਦਾ ਨਾਂ ਲੈ ਵੀ ਘੜੂਏ ਵਾਲਿਆ, ਆਹ ਵੇਖ ਸਾਹਮਣੇ ਯਾਰ ਇਸ ਵੇਲੇ ਨੌਜਵਾਨ ਗੱਭਰੂ ਕਰ ਰਿਹਾ ਕੋਸ਼ਿਸ਼ ਤੇ ਨੰਬਰ ਰੇਡਰ ਦਾ, ਰਸਾਲੂ ਵਾਲੇ ਗੋਰੇ ਦਾ। ਅੱਜ ਜੰਡ ਵੀ ਨੱਚਦਾ ਦੀਦਾ, ਅੱਜ ਜੰਡ ਵੀ ਪਹਿਲੇ ਦਿਨ ਇਸ ਵੇਲੇ ਕਹਿੰਦੇ ਨੱਚਦਾ ਫਿਰਦਾ ਕਮਲਜੀਤ ਜੰਡ। ਆਹ ਵੇਖਦਾ ਵੀ ਪਈ ਹੋ ਰੇਡ ਚਾਰ ਜਾਫੀਆਂ ਵਿੱਚੋਂ ਹੁਣ ਕੌਣ ਬੱਲੇ ਬੱਲੇ, ਕੌਣ ਬੱਲੇ ਬੱਲੇ। ਇਸ ਵੇਲੇ ਪਈ ਹੋ ਰੇਡ।
ਟੱਕਰ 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 ਸਿਰੇ ਦੀ, ਆਓ ਸੀਚੇ ਵਾਲੀਆ ਤੇ ਫਰਮਾਣੇ ਵਾਲਾ ਨੰਬਰ ਧਾਵੀ ਦਾ, ਬੰਟੀ ਦੀ ਰੇਡ ਪੈ ਰਹੀ ਹੈ।
ਮਨੀ ਯੂ ਐਸ ਏ ਵੱਲੋਂ ਵੀ ਦੋ ਹਜ਼ਾਰ ਰੁਪਇਆ ਜਿਹੜਾ ਹੈ ਉਹ ਸ਼ੀਲੂ ਦੇ ਇੱਕੋ ਜੱਫੇ ਲੱਗਦੇ, ਇੱਕੋ ਜੱਫੇ ਤੇ ਲੱਗ ਗਿਆ ਮਨੀ ਯੂ ਐਸ ਏ ਵੱਲੋਂ। ਬੰਟੀ ਕਹਿੰਦੇ ਕੋਲੇ ਵਾਲੀ ਪਿੰਡ ਦਾ ਨੌਜਵਾਨ ਦੁਨੀਆ ਦਾ ਟੱਪਰ ਹੈ, ਆ ਵੀ ਦੁਨੀਆ ਦਾ ਟੱਪਰ ਹੈ। ਇਹ ਵੀ ਨੌਜਵਾਨ ਬੜੇ ਘੱਟ ਜੱਫੇ ਖਾਂਦਾ। ਇੱਕ ਇੱਕ ਮੈਚ ਦੇ ਵਿੱਚ ਰਿਕਾਰਡ ਹੈ ਵੀ ਅਠਾਰਾਂ ਅਠਾਰਾਂ, ਉੱਨੀ ਉੱਨੀ, ਵੀਹ ਵੀਹ, ਚੌਵੀ ਚੌਵੀ, ਪੱਚੀ ਪੱਚੀ ਕਬੱਡੀਆਂ ਪਾਉਣਾ। ਸੰਦੀਪ ਲੁੱਧੜ ਵੀ ਪੁੱਜਿਆ ਹੋਇਆ ਹੈ ਚੌਵੀ ਚੌਵੀ।
ਲੁੱਧਰ ਵੀ ਪੁੱਜਿਆ ਹੋਇਆ ਹੈ। ਥੋੜਾ ਦੋ ਮਿੰਟ ਭੁਰਿਆ ਜਾ ਪਿੱਛੇ ਨੂੰ ਕਰਾ ਦੇ, ਫੇਰ ਤੈਨੂੰ ਮੈਂ ਮੰਨਾਂ ਵੀ ਲਾਈਨ ਤੋਂ ਚੱਕ ਕੇ ਲੈ ਗਿਆ ਘੜੂਏ ਵਾਲਾ। ਐਨ ਜਿੱਦਾਂ ਹਿੱਕ ਜ਼ੋਰ ਨਾਲ ਭੂਰੇ ਨੇ ਕੈਨੇਡਾ ਦੇ ਵਿੱਚ ਜੱਫੇ ਲਾਏ ਐ। ਸਿਰੇ ਦਾ ਮੈਚ ਹੈ, ਦੁਨੀਆ ਪੱਬਾਂ ਭਾਰ ਹੈ, ਐਨ ਬੱਲੇ ਬੱਲੇ ਹੋਈ ਪਈ ਹੈ। ਲਾਲੀ ਵੀਰ ਉਹਨਾਂ ਦਾ ਧੰਨਵਾਦ। ਸਾਹਮਣੇ ਕਬੱਡੀ ਸੁਲਤਾਨ ਆ ਗਿਆ।
ਲਓ ਸੁਲਤਾਨ ਫੇਰ ਆ ਗਿਆ, ਆ ਪ੍ਰੀਤਮ ਭਲਵਾਨ ਦਾ ਪੁੱਤਰ ਫੇਰ ਆ ਗਿਆ, ਆ ਪ੍ਰੀਤਮ ਭਲਵਾਨ ਦਾ ਪੁੱਤਰ ਧਨੋਏ ਪਰਿਵਾਰ ਦਾ ਹੀਰਾ। ਅੱਜ ਕਹਿੰਦੇ ਬੁੱਕਦਾ ਫਿਰਦਾ ਹੈ, ਅੱਜ ਬੁੱਕਦਾ ਫਿਰਦਾ ਹੈ ਵੀ ਘਰ ਦਾ ਕਬੱਡੀ ਕੱਪ ਹੈ। ਲਾਲੀ ਧਨੋਏ ਨਾਲ ਪਿਆਰ ਹੈ, ਗੁਰੂ ਸ਼ੇਰਗਿੱਲ ਦੇ ਨਾਲ ਪਿਆਰ ਹੈ, ਮਨਦੀਪ ਬਾਜਵੇ ਦੇ ਨਾਲ ਪਿਆਰ ਹੈ, ਪਰ ਨੌਜਵਾਨ ਨਦੋਰ ਵਾਲਾ ਨਿੱਕਾ ਕਬੱਡੀ ਪਾ ਰਿਹਾ। ਲੋਪੋ ਵਾਲਿਆ ਕਰੀ ਗੱਲ।
ਲਓ ਸਾਹਮਣੇ ਇਸ ਵੇਲੇ ਪਈ ਰੇਡ, ਟੱਕਰ ਸਿਰੇ ਦੀ, ਅਲਪਾਈਨ ਗਰੁੱਪ ਘੜੂਏ ਵਾਲਿਆਂ ਦਾ ਧੰਨਵਾਦ। ਨਿੱਕਿਆ ਸਿਰਾ ਕੀਤਾ ਮੁੰਡਿਆ, ਆਹ ਨਿੱਕਿਆ ਸਿਰਾ ਕੀਤਾ ਸੀਜ਼ਨ ਦੇ ਵਿੱਚ। ਆਹ ਗੋਰਾ ਆ ਗਿਆ ਜਗਰਾਲ ਵਾਲਾ, ਗੋਰਾ ਜਗਰਾਲ ਵਾਲਾ, ਗੋਰਾ ਜਗਰਾਲ ਵਾਲਾ ਸੀਚੇ ਵਾਲੀਆ।
ਵਿੱਕੀ ਰੰਗੀ ਦਾ
ਪਰ ਗੋਰਾ ਕਹਿੰਦੇ ਸ਼ਾਹਕੋਟ ਦੀ ਟੀਮ ਲਈ ਤਕੜਾ ਨੰਬਰ ਜੋੜਦਾ ਹੋਇਆ ਹੈ।
ਲੈ ਵੀ ਲੋਕੋ ਵਾਲਿਆ, ਉਧਰ ਵਿੱਕੀ ਰੰਗੀ ਦਾ ਤੇ ਗੁਰਦੀਪ ਸਾਡੇ ਵੀਰ ਦਾ ਦਿਲੋਂ ਧੰਨਵਾਦ ਹੈ। ਇਹ ਵੀ ਗੁਰੂ ਸ਼ੇਰਗਿੱਲ ਦੇ ਪਰਮ ਪਿਆਰੇ ਮਿੱਤਰ ਹੈ। ਆ ਬੰਟੀ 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 ਹੋਈ ਪਈ ਹੈ ਅੱਜ ਮੋਰਿੰਡੇ ਦੇ ਵਿੱਚ। ਬੰਟੀ ਬੰਟੀ ਸੁਲਤਾਨ ਸੁਲਤਾਨ ਹੋਈ ਪਈ ਹੈ, ਸ਼ੀਲੂ ਸ਼ੀਲੂ ਹੋਈ ਪਈ ਹੈ, ਮੇਜਰ ਲੀਗ ਮੇਜਰ ਲੀਗ ਹੋਈ ਪਈ ਹੈ ਔਰ ਦੁਨੀਆ ਦੇ ਵਿੱਚ ਮੇਜਰ ਲੀਗ
ਮੇਜਰ ਲੀਗ ਹੋਈ ਪਈ ਹੈ, ਸੰਦੀਪ ਸੰਦੀਪ ਹੋਈ ਪਈ ਹੈ। ਯਾਰ ਦਾ ਪਿਆਰ ਹੋਵੇ, ਆਹ ਬੰਦਾ ਦਿਲਦਾਰ ਹੋਵੇ। ਆਹ ਵੇਖਦਾ ਵੀ ਸਾਹਮਣੇ ਇਸ ਵੇਲੇ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਗਲੇਡੀਏਟਰ ਦੀ ਇਹ ਖੇਡ ਸੰਸਥਾ ਵਰਲਡ ਦੇ ਵਿੱਚ ਪਈਆਂ ਹੋਈਆਂ ਧੁੰਮਾਂ ਹੈ। ਗੋਰੇ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਬੇਨਤੀ ਗਰਾਊਂਡ ਕਲੀਅਰ ਰੱਖੀਏ ਬਾਈ ਯਾਰ, ਬਾਅਦ ਦੇ ਵਿੱਚ ਰੀਲਾਂ ਬਣਾ ਲਿਓ, ਕੁਝ ਕਬੱਡੀਆਂ ਬਾਕੀ ਨੇ ਇਸ ਮੈਚ ਦੀਆਂ। ਹੱਥ ਜੋੜ ਕੇ ਬੇਨਤੀ ਹੈ। ਆਹ ਨੌਜਵਾਨ ਦਾ ਬੋਲਿਆ ਹੋਇਆ ਧਾਵਾ ਹੈ ਇਸ ਵੇਲੇ ਗੋਰਾ।
ਪਰ ਸੋਨੀ ਫਕਰ ਝੰਡੇ ਵਾਲਾ
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਗਲੇਡੀਏਟਰ ਜਿੰਦਾਬਾਦ, ਸੰਦੀਪ ਜਿੰਦਾਬਾਦ, ਸੰਦੀਪ ਨੰਗਲੰਬੀਆਂ ਜਿੰਦਾਬਾਦ, ਮੇਜਰ ਲੀਗ ਜਿੰਦਾਬਾਦ।
ਸੰਦੀਪ ਨੰਗਲੰਬੀਆਂ ਜਿੰਦਾਬਾਦ, ਹੈਪੀ ਯੂ ਐਸ ਏ ਸਾਡਾ ਵੀਰ ਮਲਕਪਰੀਆ ਹੈਪੀ ਯੂ ਐਸ ਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰੂ ਸ਼ੇਰਗਿੱਲ ਲਾਲੀ ਘੜੂਆ
ਸਾਰਿਆਂ ਦਾ ਧੰਨਵਾਦ। ਬਲਾਨ ਸਾਹਿਬ ਆਇਓ ਯਾਰ। ਅੱਜ ਦੇ ਸਕੋਰ, ਇੱਕ ਮਿੰਟ ਰੁਕ ਜਾ ਬਾਈ। ਹਾਂਜੀ, ਸਾਡੇ ਲਾਈਵ ਵਾਲੇ ਆ ਜਾਣ।
ਅੱਜ ਦੇ ਸਕੋਰ ਸ਼ਾਹਕੋਟ ਦੇ ਨੰਬਰ ਨੇ ਚੌਂਤੀ ਤੇ ਨਿਊਜ਼ੀਲੈਂਡ ਦੇ ਸਾਢੇ ਚੁਤਾਲੀ।
ਜੀ ਜੀ।
ਨਿਊਜ਼ੀਲੈਂਡ ਨੇ ਅੱਜ ਦਾ ਮੋਰਿੰਡੇ ਦਾ ਕੱਪ ਜਿੱਤ ਲਿਆ ਹੈ। ਚੌਦਾਂ ਚੌਦਾਂ ਫਾਸਟ ਕੱਪ ਨੇ। ਬਾਕੀ ਜੋ ਰਿਕਾਰਡ ਕੀਪਰ ਸਾਹਿਬ ਦੱਸਣਗੇ ਵੀ ਕਿਹੜੀ ਟੀਮ ਚੈਂਪੀਅਨ ਹੈ, ਇਹ ਡਿਕਲੇਅਰ ਕਰ ਦਿੱਤੀ ਜਾਵੇਗੀ। ਸਾਰਿਆਂ ਨੇ ਚੌਦਾਂ ਮਾਰਚ ਨੂੰ ਸੰਦੀਪ ਦੀ ਵਰਸ਼ੀ ਤੇ ਨੰਗਲ ਅੰਬੀਆਂ ਪਿੰਡ ਦੇ ਵਿੱਚ ਜ਼ਰੂਰ ਪੁੱਜਣਾ ਹੈ। ਅੱਜ ਦੇ ਬੈਸਟ ਸੁਲਤਾਨ ਨੇ ਚੌਦਾਂ ਪਾ ਕੇ ਤੇਰਾਂ ਨੰਬਰ ਲਏ ਆ, ਬੂਰੀਏ ਨੇ ਬਾਰਾਂ ਪਾ ਕੇ ਗਿਆਰਾਂ ਨੰਬਰ ਲਏ ਆ।
ਅਮਨ ਜੀ, ਹੋ ਗਿਆ ਕੰਮ।
ਉੱਨੀ ਪਾ ਕੇ ਅਠਾਰਾਂ ਕਬੱਡੀਆਂ ਲਗਾਤਾਰ, ਪੰਜ ਕੱਪਾਂ ਦਾ ਬੈਸਟ ਟਿੱਬੇ ਵਾਲਾ ਬੰਟੀ।
ਟਿੱਬੇ ਵਾਲਾ ਬੰਟੀ, ਬੰਟੀ ਹੋ ਗਈ। ਤਾੜੀਆਂ ਜ਼ੋਰਦਾਰ ਮਾਰ ਦਿਓ।
ਹੋ ਗਈ। ਅਵਤਾਰ ਤਾਰੀ ਨੂੰ ਵਧਾਈਆਂ ਨੇ, ਟੰਗੇ ਵਾਲੇ ਨੂੰ, ਆਹ ਜਸਵਿੰਦਰ ਸਿੰਘ ਸਰਪੰਚ ਉਹਨਾਂ ਨੂੰ ਵਧਾਈਆਂ ਨੇ। ਬੰਟੀ ਨੇ ਵੱਡਾ ਰਿਕਾਰਡ ਬਣਾਤਾ ਕਬੱਡੀ ਦੇ ਵਿੱਚ।
ਹੈਪੀ ਘੁੰਮਣ ਯੂਐਸਏ ਦਾ ਬਹੁਤ ਧੰਨਵਾਦ।
ਸੋਲਾਂ ਜੱਫੇ ਚਾਰ, ਸ਼ੀਲੂ ਹਰਿਆਣਾ। ਸ਼ੀਲੂ ਅੱਜ ਦੇ ਕੱਪ ਦਾ ਬੈਸਟ ਜਾਫੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਸੀਜ਼ਨ ਦੇ ਦਰਮਿਆਨ ਜੇ ਕਿਸੇ ਨੂੰ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋਵੇ, ਕਿਸੇ ਖਿਡਾਰੀ ਨੂੰ, ਕਿਸੇ ਨੁਮਾਇੰਦੇ ਨੂੰ, ਕਿਸੇ ਦਰਸ਼ਕ ਨੂੰ, ਕਿਸੇ ਪ੍ਰਮੋਟਰ ਨੂੰ, ਗਰਾਊਂਡ ਦਾ ਡਿਸਪਲਿਨ ਮੇਨਟੇਨ ਰੱਖਣ ਦੇ ਲਈ, ਕਬੱਡੀ ਦੇ ਵਿੱਚ ਡਿਸਪਲਿਨ ਰੱਖਣ ਦੇ ਲਈ, ਤਾਂ ਮੈਂ ਅਮਨ ਲੋਪੋ।